ਕੋਈ ਚਾਹਣਗੇ ਮਾਂ-ਬਾਪ ਆਪਦੇ ਕਿ ਉਹ ਆਪਦੇ ਬੱਚੇ ਦੀ ਲਾਸ਼ ਲੈ ਕੇ ਬੈਠੇ ਰਹਿਣ ਚੌਂਕ ਦੇ ਵਿੱਚ? ਪਹਿਲਾਂ ਤਾਂ ਉਹਨਾਂ ਨੂੰ ਇਹ ਦੁੱਖ ਕਿ ਉਹਨੂੰ ਮਾਰ ਦਿੱਤਾ ਗਿਆ, ਫਿਰ ਉਹਨਾਂ ਨੂੰ ਇਹ ਦੁੱਖ ਕਿ ਅਸੀਂ ਉਹਦਾ ਅੰਤਮ ਸੰਸਕਾਰ ਵੀ ਨਹੀਂ ਕਰ ਪਾ ਰਹੇ। ਯਾਰ ਕਿਉਂ? ਜਿਹੜੇ ਬੰਦੇ ਇੱਥੋਂ ਗੁੰਮ ਹੋ ਗਏ ਨੇ ਪਰਿਵਾਰ ਸਮੇਤ, ਕੀ ਉਹਨਾਂ ਦਾ ਰਾਸ਼ਨ ਕਾਰਡ ਜਿਹਨੇ ਬਣਵਾਇਆ, ਵੋਟਾਂ ਜਿਹਨੇ ਬਣਵਾਈਆਂ, ਜਾਂ ਹੋਰ ਜ਼ਰੂਰੀ ਕਾਗਜ਼ਾਤ ਬਣਾਏ ਨੇ, ਉਹਦੀ ਵੈਰੀਫਿਕੇਸ਼ਨ ਕੀਤੀ ਹੈ ਜਾਂ ਰੈਕਮੈਂਡ ਕੀਤਾ ਹੈ, ਜਾਂ ਜਿਨ੍ਹਾਂ ਨੇ ਆਪਦੇ ਘਰੇ ਉਹਨਾਂ ਨੂੰ ਪੀਜੀ ਬਣਾ ਕੇ ਠਹਿਰਾਇਆ ਹੋਇਆ ਹੈ, ਕੀ ਇਹ ਸਾਰੇ ਬੰਦੇ ਅਰੈਸਟ ਨਹੀਂ ਹੋਣੇ ਚਾਹੀਦੇ? ਪੰਜਾਬੀ ਪੰਜਾਬੀਆਂ ਨੂੰ ਪੰਜਾਬੀਆਂ ਦਾ ਪਤਾ ਹੁੰਦਾ ਹੈ, ਜੇ ਲੜ ਪਏ ਤਾਂ ਇਹ ਬੱਚਾ ਸਾਹਮਣੇ ਉਹ ਕਿਵੇਂ ਰਿਐਕਟ ਕਰੂਗਾ? ਇਹ ਰੋੜਾ ਚੱਕ ਕੇ ਮਾਰੂਗਾ, ਇਹ ਬਾਹਲੀ ਤੋਂ ਬਾਹਲਾ ਡੰਡਾ ਸਿਰ 'ਚ ਮਾਰੂਗਾ, ਇਹ ਧੱਕਾ ਮਾਰੂਗਾ। ਹੁਣ ਇਹ ਕਿਸੇ ਨੂੰ ਨਹੀਂ ਪਤਾ, ਕੋਈ ਪੰਜਾਬੀ ਐ ਨਹੀਂ ਕਰਦਾ ਕਿ ਬੱਚੇ ਲੜ ਪੈਣ ਔਰ ਕਿਰਚ ਮਾਰੇ, ਕਦੇ ਨਹੀਂ ਹੁੰਦਾ ਇਹ। ਇਹ ਕਿਵੇਂ ਹੋਣ ਲੱਗ ਗਿਆ?
ਤੇ ਬੱਚਿਆਂ ਦੇ ਕੋਲੇ ਕਿਰਚਾਂ ਸੀ, ਫਿਰ ਪਰਿਵਾਰ ਵੀ ਜਿਵੇਂ ਭੱਜ ਗਿਆ। ਇਹਦਾ ਮਤਲਬ ਜਿਹੜਾ ਕ੍ਰਾਈਮ ਦਾ ਐਨੀਮਸ ਆ, ਜਿਹਨੂੰ ਆਪਾਂ ਪਸ਼ੂ ਬਿਰਤੀ ਕਹਿੰਦੇ ਆ, ਉਹ ਉਹਨਾਂ ਦੇ ਸਾਰੇ ਸਮਾਜ 'ਚ ਆ ਜਾਂ ਐਟਲੀਸਟ ਉਹਨਾਂ ਪਰਿਵਾਰਾਂ 'ਚ ਤਾਂ ਸੀਗੀ, ਠੀਕ ਹੈ। ਤਾਂ ਹੀ ਬੰਦਾ ਭੱਜਦਾ ਨਾ, ਆਪਣਾ ਬੱਚਾ ਕੁਛ ਇਹ ਜਾਂ ਕਰ ਵੀ ਦੇਵੇ ਚਲੋ ਗਲਤੀ ਨਾਲ, ਤਾਂ ਆਪਾਂ ਉਹਨੂੰ ਪੇਸ਼ ਕਰਾਉਣੇ ਆ ਕਿ ਵੀ ਆਪਾਂ ਕੱਲ੍ਹ ਪੇਸ਼ ਕਰਾ ਦਾਂਗੇ, ਪਰਸੋਂ ਵੱਧ ਤੋਂ ਵੱਧ ਪੇਸ਼ ਕਰਾ ਦਾਂਗੇ, ਹਨਾ।
ਹਰ ਕੋਲੇ ਐਡੀ ਐਡੀ ਕਿਰਚ ਹੈ, ਕਿਸੇ ਕੋਲੇ ਪਿਸਤੌਲ ਵੀ ਨਜਾਇਜ਼ ਹੈਗੇ ਨੇ। ਇਹ ਸਾਰਾ ਕੁਝ ਸਡਨਲੀ ਤੁਹਾਡੇ ਇੱਥੇ ਲੁੱਟਾਂ ਖੋਹਾਂ ਵੱਧ ਗਈਆਂ, ਸਡਨਲੀ ਤੁਹਾਡੇ ਕਤਲ ਵੱਧ ਗਏ। ਇਹ ਸਾਰਾ ਕੁਝ ਕਿਵੇਂ ਹੋ ਗਿਆ? ਕਿੱਥੋਂ ਹੋ ਗਿਆ? ਕਿਉਂ ਹੋ ਗਿਆ?
ਇਹਨਾਂ ਲੋਕਾਂ ਦੀ ਜਿਹੜੇ ਬਾਹਰੋਂ ਆ ਕੇ ਵਸ ਰਹੇ ਉਹਨਾਂ ਦੀ ਪਸ਼ੂ ਬਿਰਤੀ ਤੇ ਆਪਣਿਆਂ ਦੀ ਬੇਕਿਰਕੀ। ਤੇ ਆਪਾਂ ਇਹ ਸਮਝ ਲਓ ਕਿ ਵੀ ਆਪਾਂ ਕਿੱਥੇ ਖੜੇ ਆ, ਵੇਖ ਲਓ, ਆਪਾਂ ਪਰਸੋਂ ਤੱਕ ਇਸ ਗੱਲ ਨੂੰ ਭੁੱਲ ਜਾਂਗੇ ਸਾਰੇ, ਆਪਾਂ ਕਿਸੇ ਹੋਰ ਕੰਮਾਂ 'ਚ ਲੱਗ ਜਾਂਗੇ ਸਾਰੇ, ਫੇਰ ਉਸੇ ਪ੍ਰਵਾਸੀਆਂ ਨੂੰ, ਉਹਨਾਂ ਪੂਰਬੀਆਂ ਨੂੰ ਹੀ ਰੱਖਾਂਗੇ, ਉਹਨਾਂ ਨੂੰ ਕਿਰਾਏ ਤੇ ਘਰ ਦੇਵਾਂਗੇ। ਬਹੁਤ ਬੁਰਾ ਹਾਲ। ਹਮਲਾ ਹੈ, ਇੱਕ ਵੱਡੀ ਆਬਾਦੀ ਦਾ ਸਾਡੇ ਤੇ ਹਮਲਾ ਹੈ। ਜੇ ਇਹਨੂੰ ਹਮਲੇ ਦੇ ਰੂਪ 'ਚ ਵੇਖੋਗੇ, ਹਮਲੇ ਦੇ ਤਰੀਕੇ ਨਾਲ ਲੜੋਗੇ ਤਾਂ ਹੀ ਲੜਿਆ ਜਾਣਾ ਹੈ, ਨਹੀਂ ਤਾਂ ਇੱਕ ਗੱਲ ਯਾਦ ਰੱਖੋ, ਸੜਕਾਂ ਤੇ ਖਦੇੜੇ ਜਾਵਾਂਗੇ, ਥਾਂ ਥਾਂ ਆਪਾਂ ਮਰਾਂਗੇ, ਧੀਆਂ ਭੈਣਾਂ ਵੀ ਆਪਣੀਆਂ ਸੇਫ ਨਹੀਂ ਰਹਿਣੀਆਂ ਇਸ ਪੰਜਾਬ 'ਚ।
ਇਹ ਇਸ ਲਈ ਕਰ ਰਹੇ ਨੇ ਕਿ ਅਸੀਂ ਕਿਹੜਾ ਫੜੇ ਜਾਣਾ, ਇੱਥੋਂ ਜਾਵਾਂਗੇ ਸਟੇਸ਼ਨ ਤੋਂ ਟ੍ਰੇਨ ਲਵਾਂਗੇ, ਬਿਹਾਰ ਪਹੁੰਚ ਜਾਂਗੇ, ਯੂਪੀ ਪਹੁੰਚ ਜਾਂਗੇ, ਨੇਪਾਲ ਪਹੁੰਚ ਜਾਂਗੇ ਜਾਂ ਕਿਤੇ ਹੋਰ ਪਹੁੰਚ ਜਾਂਗੇ, ਗੱਲ ਖਤਮ।
ਮੋਹਾਲੀ ਦੇ ਕੁੰਬੜਾ ਪਿੰਡ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀ ਨੌਜਵਾਨਾਂ ਦੇ ਉੱਪਰ ਹਮਲਾ ਕੀਤਾ ਗਿਆ। ਇੱਕ ਦੀ ਮੌਤ ਹੋ ਗਈ ਔਰ ਇੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਬੜੇ ਬੁਰੇ ਤਰੀਕੇ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਗਿਆ। ਕਿਰਚ ਜੋ ਸੀ ਅੱਖ ਚੋਂ ਮਾਰ ਕੇ ਪਾਰ ਕਰ ਦਿੱਤੀ ਹੈ ਇੱਕ ਨੌਜਵਾਨ ਦੇ, ਜੋ ਕਿ ਹਸਪੀਟਲ ਦੇ ਵਿੱਚ ਐਡਮਿਟ ਹੈ ਔਰ ਧਰਨਾ ਲਾਇਆ ਹੋਇਆ ਪਿੰਡ ਦੇ ਲੋਕ ਨੇ, ਪਰਿਵਾਰਕ ਲੋਕ ਨੇ ਉਹਨਾਂ ਨੌਜਵਾਨਾਂ ਦੇ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ, ਪਰ ਅਜੇ ਤੱਕ ਪ੍ਰਵਾਸੀਆਂ ਦੀ ਗ੍ਰਿਫਤਾਰੀ ਨਹੀਂ ਹੋ ਪਾਈ। ਜੋ ਸਵਾਲ ਵੀ ਖੜੇ ਹੋ ਰਹੇ ਨੇ ਇਸ ਘਟਨਾ ਤੋਂ ਬਾਅਦ ਕਿ ਆਖਰਕਾਰ ਪੁਲਿਸ ਕਰ ਕੀ ਰਹੀ ਹੈ। ਅਮਿਤੋਜ ਮਾਨ ਹੁਣੀ ਵੀ ਪਹੁੰਚੇ ਆ, ਜੈਪਾਲ ਸਿੰਘ ਬਰਾੜ ਹੁਣੀ ਵੀ ਪਹੁੰਚੇ ਹੋਏ, ਤਾਂ ਹੋਰ ਵੀ ਤਮਾਮ ਲੋਕ ਜੋ ਇਸ ਧਰਨੇ ਨੂੰ ਸਪੋਰਟ ਕਰਨ ਵਾਸਤੇ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਮਸਲਾ ਜਿਹੜਾ ਹੈ ਬਣਦਾ ਕੀ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਜਗਤਪੁਰਾ ਵਾਲੀ ਘਟਨਾ ਤੋਂ ਬਾਅਦ ਫਿਰ ਇਸ ਘਟਨਾ ਨੇ ਵੱਡੇ ਸਵਾਲ ਖੜੇ ਕੀਤੇ ਆ। ਅਮਿਤੋਜ ਜੀ ਸਾਡੇ ਨਾਲ ਨੇ। ਅਮਿਤੋਜ ਜੀ, ਇਸ ਘਟਨਾ ਨੂੰ ਕਿਵੇਂ ਦੇਖਿਆ ਜਾਵੇ, ਕਿਉਂਕਿ ਬੜਾ ਇੱਕ ਬਰੂਟਲੀ ਇੱਕ ਨੌਜਵਾਨ ਦਾ ਤਾਂ ਮਰਡਰ ਕੀਤਾ ਗਿਆ ਔਰ ਇੱਕ ਦੇ ਉੱਪਰ ਜੋ ਹਮਲਾ ਕੀਤਾ ਉਹ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਉਹ।
ਅਸਲ 'ਚ ਕੀ ਹੈ ਵਿਕਰਮ, ਜੋ ਪ੍ਰੋਬਲਮ ਹੈ ਨਾ, ਪ੍ਰੋਬਲਮ ਇਹ ਹੈ ਕਿ ਇੱਕ ਤਾਂ ਕਲਚਰਲ ਡਿਫਰੈਂਸ ਹੈ ਸਾਡਾ ਉਹਨਾਂ ਨਾਲ, ਕਿਉਂਕਿ ਤੁਸੀਂ ਕਹਿ ਸਕਦੇ ਹੋ ਬੱਚੇ ਲੜ ਪਏ, ਲੜਾਈ ਹੋ ਗਈ, ਲੜਾਈ 'ਚ ਬੰਦੇ ਵੀ ਬੱਚਿਆਂ ਦੀ ਮੌਤ ਹੋ ਗਈ, ਇਹ ਗੱਲ ਨਹੀਂ ਗੀ। ਗੱਲ ਇਹ ਹੈ ਵੀ ਜੇ ਬੱਚੇ ਸੀ ਤਾਂ ਬੱਚਿਆਂ ਕੋਲੇ ਐਡੀਆਂ ਵੱਡੀਆਂ ਵੱਡੀਆਂ ਕਿਰਚਾਂ ਕਿਵੇਂ ਸੀਗੀਆਂ? ਕੀ ਉਹ ਕਿਰਚਾਂ ਲੈ ਕੇ ਤੁਰਦੇ ਨੇ? ਵੱਡੇ ਉਹ ਬੱਚੇ ਨੇ, ਔਰ ਫਿਰ ਉਹਨੇ ਇੱਕ ਪ੍ਰੋਫੈਸ਼ਨਲ ਵੇ, ਜਿਵੇਂ ਕੋਈ ਸਿੱਖਿਆ ਹੋਇਆ ਬੰਦਾ ਜਿਹੜਾ ਕਮਰਸ਼ੀਅਲ ਜਾਂ ਕਹਿ ਲਓ ਪ੍ਰੋਫੈਸ਼ਨਲ ਕਿਲਰ ਹੋਵੇ, ਉਸ ਬੰਦੇ ਨੇ ਉਹ ਲੜਕੇ ਦੀ ਦਿਲਪ੍ਰੀਤ ਦੀ ਇੱਥੇ ਅੱਖ 'ਚ ਮਾਰੀ ਕਿਰਚ, ਉੱਤੋਂ ਦੀ ਕੱਢਤੀ। ਇੱਕ ਨੇ ਗਲਾ ਕੱਟਤਾ। ਯਾਰ ਹੱਦ ਹੋਈ ਪਈ ਹੈ ਇੰਨਾ, ਮਤਲਬ ਤੁਸੀਂ ਜੇ ਬੱਚੇ ਨੇ ਤਾਂ ਇਹ ਕਿੱਥੋਂ ਸਿੱਖ ਲਿਆ ਤੁਸੀਂ? ਫਿਰ ਕੀ ਹੋ ਰਿਹਾ ਨਾ ਕਿ ਇਹ ਕਲਚਰ ਦਾ ਫਰਕ ਹੈ, ਅਸੀਂ ਉਸ ਤਰ੍ਹਾਂ ਨਾਲ ਬਿਹੇਵ ਨਹੀਂ ਕਰਦੇ ਕਿ ਪੰਜਾਬੀਆਂ ਨੂੰ ਪੰਜਾਬੀਆਂ ਦਾ ਪਤਾ ਹੁੰਦਾ ਹੈ, ਜੇ ਲੜ ਪਏ ਤਾਂ ਇਹ ਬੱਚਾ ਸਾਹਮਣੇ ਉਹ ਕਿਵੇਂ ਰਿਐਕਟ ਕਰੂਗਾ, ਇਹ ਰੋੜਾ ਚੱਕ ਕੇ ਮਾਰੂਗਾ, ਇਹ ਬਾਹਲੀ ਤੋਂ ਬਾਹਲਾ ਡੰਡਾ ਸਿਰ 'ਚ ਮਾਰੂਗਾ, ਇਹ ਧੱਕਾ ਮਾਰੂਗਾ। ਹੁਣ ਇਹ ਕਿਸੇ ਨੂੰ ਨਹੀਂ ਪਤਾ, ਕੋਈ ਪੰਜਾਬੀ ਐ ਨਹੀਂ ਕਰਦਾ ਕਿ ਬੱਚੇ ਲੜ ਪੈਣ ਔਰ ਕਿਰਚ ਮਾਰੇ, ਕਦੇ ਨਹੀਂ ਹੁੰਦਾ ਇਹ। ਇਹ ਕਿਵੇਂ ਹੋਣ ਲੱਗ ਗਿਆ? ਜਦੋਂ ਅਸੀਂ ਕਹਿੰਦੇ ਆ ਨਾ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਫਿਰ ਕੀ ਹੋ ਗਿਆ ਯਾਰ, ਤੁਹਾਡੇ ਸਰਪੰਚ ਵੀ ਉਹ ਬਣ ਜਾਣਗੇ, ਤੁਹਾਡੇ ਸਾਰਾ ਕੁਝ ਉਹ ਬਣ ਜਾਣਗੇ। This is the problem. ਉਹ ਸਾਡਾ ਕਲਚਰ ਡਿਫਰੈਂਸ ਹੈ ਇਹਨਾਂ ਨਾਲੋਂ। ਅਸੀਂ ਜੇ ਇਹਨਾਂ ਨੂੰ ਬਣਾ ਲਾਂਗੇ, ਇਹ ਸਾਡੀ ਰਵਾਇਤ 'ਚ ਨਹੀਂ ਗਈਆਂ ਇਹ ਗੱਲਾਂ। ਆ ਹੁਣੇ ਮੁੰਡੇ ਨੇ ਤੁਹਾਡੇ ਸਾਹਮਣੇ ਬਹਿ ਕੇ ਦੱਸਿਆ ਉੱਥੇ ਕਿ ਆਪਦੇ ਘਰਾਂ ਦੇ ਬਾਹਰ ਕੱਲੀ ਨੀਕਰ ਪਾ ਕੇ ਬਹਿ ਜਾਂਦੇ ਨੇ, ਬੀੜੀਆਂ ਪੀਂਦੇ ਨੇ, ਉੱਚੀ ਆਵਾਜ਼ 'ਚ ਗਾਣੇ ਲਾਉਂਦੇ ਨੇ ਹਿੰਦੀ ਦੇ। ਜਦੋਂ ਕੋਈ ਉਹਨਾਂ ਨੂੰ ਰੋਕਦਾ ਤਾਂ ਫਿਰ ਉਹ ਦੂਸਰਾ ਆਂਦੇ ਨੇ ਕਿ ਜੀ ਇਹ ਕਿਉਂ ਹੋਇਆ? ਇਹ ਸਾਰੀਆਂ ਗੱਲਾਂ ਜੋ ਹੋ ਰਹੀਆਂ ਨੇ, ਇਹ ਕਲਚਰ ਡਿਫਰੈਂਸ 'ਚ ਹੋ ਰਹੀਆਂ ਨੇ। ਇਹ ਕਿਵੇਂ ਨਹੀਂ ਹੋਣਗੀਆਂ? ਹੁਣ ਤੁਸੀਂ ਕਦੇ ਵੀ ਵੇਖ ਲਓ, ਜਿਵੇਂ ਇਹਨੇ ਮੁੰਡੇ ਨੇ ਦੱਸਿਆ, ਜਦੋਂ ਇਹਨਾਂ ਦੀ ਗਿਣਤੀ ਵੱਧ ਜਾਂਦੀ ਹੈ ਤਾਂ ਇਹ ਆਪਦੇ ਅਸਲ ਰੰਗ ਵਿਖਾਉਣੇ ਸ਼ੁਰੂ ਕਰ ਦਿੰਦੇ ਨੇ। ਅਸਲ ਰੰਗ ਕੀ ਹੈ? ਇੱਕ ਕਲਚਰ ਡਿਫਰੈਂਸ ਆ, ਅਸੀਂ ਨਹੀਂ ਰਹਿ ਸਕਦੇ ਉਸ ਰੰਗ ਨਾਲ। ਜਦੋਂ ਇਹ ਥੋੜੇ ਹੁੰਦੇ ਨੇ ਫਿਰ ਨਹੀਂ ਪ੍ਰੋਬਲਮ ਹੁੰਦੀ। ਹੁਣ ਮੈਨੂੰ ਦੱਸੋ, ਮੰਨ ਲਓ ਕਤਲ ਹੋ ਗਿਆ, ਇੱਕ ਲੜਾਈ ਹੋ ਗਈ, ਕੀ ਉਸ ਤੋਂ ਬਾਅਦ ਕਦੇ ਤੁਸੀਂ ਸੁਣਿਆ ਕਿ ਮਾਰਨ ਵਾਲੇ ਤਾਂ ਭੱਜਦੇ ਸੁਣੇ ਐ, ਸਾਰੀ ਫੈਮਿਲੀ ਵੀ ਨਿਕਲ ਜੇ ਔਰ ਗਾਇਬ, ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਨੇ, ਪਤਾ ਹੀ ਨਹੀਂ ਲੱਗ ਰਿਹਾ ਕਿੱਧਰ ਚਲੇ ਗਏ ਨੇ।
ਹੁਣ ਜੇ ਕਿਸੇ ਬੰਦੇ ਨੂੰ ਵਿਕਰਮ ਇਹ ਇੱਕ ਤਰ੍ਹਾਂ ਦਾ ਬੇਫਿਕਰੀ ਹੁੰਦੀ ਹੈ ਕਿ ਮੈਂ ਕਿਸੇ ਨੂੰ ਵੀ ਮਾਰ ਦਿਆਂ ਤੇ ਮੈਂ ਕਿਤੇ ਵੀ ਭੱਜ ਜਾਂ, ਮੈਨੂੰ ਕੋਈ ਫੜ ਹੀ ਨਹੀਂ ਸਕਦਾਗਾ, ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਹੋਣੀ, ਤਾਂ ਬੰਦਾ ਬੇਫਿਕਰੀ ਨਾਲ ਮਾਰਦਾ। ਫਿਰ ਤੁਸੀਂ ਇਹ ਕਤਲ ਰੋਕ ਨਹੀਂ ਸਕੋਗੇ, ਜੁਰਮ ਨਹੀਂ ਰੋਕ ਸਕੋਗੇ। ਇਹ ਇਸ ਲਈ ਕਰ ਰਹੇ ਨੇ ਕਿ ਅਸੀਂ ਕਿਹੜਾ ਫੜੇ ਜਾਣਾ, ਇੱਥੋਂ ਜਾਵਾਂਗੇ ਸਟੇਸ਼ਨ ਤੋਂ ਟ੍ਰੇਨ ਲਵਾਂਗੇ, ਬਿਹਾਰ ਪਹੁੰਚ ਜਾਂਗੇ, ਯੂਪੀ ਪਹੁੰਚ ਜਾਂਗੇ, ਨੇਪਾਲ ਪਹੁੰਚ ਜਾਂਗੇ ਜਾਂ ਕਿਤੇ ਹੋਰ ਪਹੁੰਚ ਜਾਂਗੇ, ਗੱਲ ਖਤਮ। ਕੀ ਸਾਡੇ ਲੋਕਾਂ ਜਿਹੜੇ ਇਹਨਾਂ ਦੇ ਰਾਸ਼ਨ ਕਾਰਡ, ਸੌਰੀ ਤੁਸੀਂ ਕੁਝ ਕਹਿ ਰਹੇ ਸੀ?
ਮੈਂ ਇਹ ਕਹਿ ਰਿਹਾ ਸੀ ਮਾਨ ਸਾਹਿਬ ਕਿ ਜਿੱਦਾਂ ਕੋਈ ਇਹ ਬਹੁਤ ਸਾਰੇ ਲੋਕ ਆ ਕੇ ਬੈਠੇ ਆ, ਵਿਦਆਊਟ ਵੈਰੀਫਿਕੇਸ਼ਨ ਇਹਨਾਂ ਨੂੰ ਘਰ ਮਿਲ ਜਾਂਦੇ ਆ, ਕਮਰੇ ਮਿਲ ਜਾਂਦੇ ਆ, ਕਿ ਇਸ ਨੂੰ ਲੈ ਕੇ ਵੀ ਤਾਂ ਜ਼ਰੂਰ ਕੁਛ ਨਾ ਕੁਛ ਹੋਣਾ ਚਾਹੀਦਾ।
ਹੋਣਾ ਚਾਹੀਦਾ। ਬਲਕਿ ਅਸੀਂ ਮੁੰਡੇ ਨੂੰ ਮੈਂ ਹੁਣੇ ਪੁੱਛਿਆ ਕਿ ਇਹਨਾਂ ਦੀ ਜਿਹੜੇ ਵੈਰੀਫਿਕੇਸ਼ਨ ਕਰਵਾਈ ਹੈ ਜਾਂ ਉਹ ਕਿਹੜੇ ਪੀਜੀ ਜਿਹਦੇ ਠਹਿਰੇ ਹੋਏ ਆ ਘਰੇ, ਕੀ ਉਹਨੇ ਇਹਨਾਂ ਦੇ ਸਾਰੇ ਡਾਕੂਮੈਂਟ ਲਏ ਨੇ? ਜੇ ਡਾਕੂਮੈਂਟ ਲਏ ਨੇ ਤਾਂ ਉਹ ਪ੍ਰੋਵਾਈਡ ਕਰਾਵੇ ਪੁਲਿਸ ਨੂੰ। ਔਰ ਪੁਲਿਸ ਕੀ ਕਰ ਰਹੀ ਹੈ ਇੰਨੇ ਚਿਰ ਦੀ ਬੈਠੀ ਆ? ਆਪਾਂ ਇੱਕ ਚੌਂਕ ਦੇ ਵਿੱਚ ਬੈਠੇ ਆ, ਸਭ ਤੋਂ ਬਿਜ਼ੀ ਚੌਂਕ ਹੈ ਨਾ, ਉੱਥੇ ਬੈਠੇ ਨੇ।
ਸਭ ਤੋਂ ਬਿਜ਼ੀ ਚੌਂਕ ਹੈ ਜਿਹੜਾ ਜਾਮ।
ਕੋਈ ਚਾਹਣਗੇ ਮਾਂ-ਬਾਪ ਆਪਦੇ ਕਿ ਉਹ ਆਪਦੇ ਬੱਚੇ ਦੀ ਲਾਸ਼ ਲੈ ਕੇ ਬੈਠੇ ਰਹਿਣ ਚੌਂਕ ਦੇ ਵਿੱਚ? ਪਹਿਲਾਂ ਤਾਂ ਉਹਨਾਂ ਨੂੰ ਇਹ ਦੁੱਖ ਕਿ ਉਹਨੂੰ ਮਾਰ ਦਿੱਤਾ ਗਿਆ, ਫਿਰ ਉਹਨਾਂ ਨੂੰ ਇਹ ਦੁੱਖ ਕਿ ਅਸੀਂ ਉਹਦਾ ਅੰਤਮ ਸੰਸਕਾਰ ਵੀ ਨਹੀਂ ਕਰ ਪਾ ਰਹੇ ਯਾਰ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਆਹ ਪਰਲੇ ਪਾਸੇ ਐਮਐਲਏ ਦਾ ਹੈਗਾ ਘਰ ਕੇ ਆਫਿਸ ਹੈ, ਇੱਧਰ ਐਕਸ ਵਾਲੇ ਦਾ ਹੈਗਾ। ਕੀ ਇਹਨਾਂ ਦੇ ਦਿਲ ਤੇ ਇੰਨਾ ਵੀ ਨਹੀਂ ਅਸਰ ਕਿ ਇਹਨਾਂ ਨਾਲ ਆ ਕੇ ਹਮਦਰਦੀ ਕਰ ਲੈਣ? ਇਹਨਾਂ ਨੂੰ ਪਤਾ ਹੈ ਕਿ ਜਿਹੜੇ ਸਾਨੂੰ ਮਿਲਣ ਹੀ ਆਏ ਇਹਨਾਂ ਨੇ ਰਫਾ ਦਫਾ ਕਰਾ ਦੇਣਾ ਕੰਮ, ਤਾਂ ਬੈਠੇ ਨੇ। ਅਸੀਂ ਵੀ ਤਾਂ ਆਏ ਹਾਂ ਹੁਣ ਕਿ ਨਹੀਂ ਯਾਰ ਇਹਨਾਂ ਦਾ ਸਾਥ ਦੇਈਏ, ਇਕੱਲੇ ਬੈਠੇ ਨੇ ਵਿਚਾਰੇ ਇੱਥੇ। ਹੁਣੇ ਤੁਹਾਡੇ ਸਾਹਮਣੇ ਇੱਥੇ ਅਨਾਉਂਸ ਕਰਕੇ ਹਟੇ ਨੇ ਕਿ ਜਾਇਓ ਜੇ ਨਾ। ਕਿਉਂ ਕੀਤਾ ਉਹਨਾਂ ਨੇ ਕਿ ਯਾਰ ਉਹ ਇਕੱਲੇ, ਮੈਂ ਉਹਨਾਂ ਨੇ ਨਾਲੇ ਵੀ ਕਿਹਾ ਕਿ ਸਾਨੂੰ ਪੁਲਿਸ ਇੱਥੋਂ ਖਦੇੜ ਸਕਦੀ ਹੈ। ਕਿਉਂ? ਕਿਉਂਕਿ ਉਹ ਨਹੀਂ ਚਾਹੁੰਦੇ ਕਿ ਜੋ ਅਸੀਂ ਨਹੀਂ ਕਰਨਾਗਾ ਉਹ ਸਾਥੋਂ ਕਰਵਾਇਆ ਜਾਵੇ। ਚਾਹੁੰਦੇ ਕੀ ਨਹੀਂ, ਇਹਨਾਂ ਨੂੰ ਨੱਥ ਪਾਈ ਜਾਵੇ। ਹੁਣ ਮੈਨੂੰ ਇੰਨਾ ਦੱਸੋ, ਜਿਹੜੇ ਬੰਦੇ ਇੱਥੋਂ ਗੁੰਮ ਹੋ ਗਏ ਨੇ ਪਰਿਵਾਰ ਸਮੇਤ, ਕੀ ਉਹਨਾਂ ਦਾ ਰਾਸ਼ਨ ਕਾਰਡ ਜਿਹਨੇ ਬਣਵਾਇਆ, ਵੋਟਾਂ ਜਿਹਨੇ ਬਣਵਾਈਆਂ ਜਾਂ ਹੋਰ ਜ਼ਰੂਰੀ ਕਾਗਜ਼ਾਤ ਬਣਾਏ ਨੇ, ਉਹਦੀ ਵੈਰੀਫਿਕੇਸ਼ਨ ਕੀਤੀ ਹੈ ਜਾਂ ਰੈਕਮੈਂਡ ਕੀਤਾ ਹੈ, ਜਾਂ ਜਿਨ੍ਹਾਂ ਨੇ ਆਪਦੇ ਘਰੇ ਉਹਨਾਂ ਨੂੰ ਪੀਜੀ ਬਣਾ ਕੇ ਠਹਿਰਾਇਆ ਹੋਇਆ ਹੈ, ਕੀ ਇਹ ਸਾਰੇ ਬੰਦੇ ਅਰੈਸਟ ਨਹੀਂ ਹੋਣੇ ਚਾਹੀਦੇ? ਤੁਸੀਂ ਜਦੋਂ ਬੈਂਕ ਚੋਂ ਲੋਨ ਲੈਂਦੇ ਹੋ, ਹੋਰ ਚੀਜ਼ਾਂ ਕਰਦੇ ਹੋ, ਤੁਸੀਂ ਗਰੰਟਰ ਭਾਲਦੇ ਹੋ। ਸਾਡੇ ਇੱਥੇ ਵੋਟ ਜਿਹੜਾ ਮਰਜ਼ੀ ਬਣਾ ਲੇ, ਰਾਸ਼ਨ ਕਾਰਡ ਬਣਾ ਲਿਓ, ਆਧਾਰ ਕਾਰਡ ਬਣਾ ਲਓ, ਔਰ ਆਧਾਰ ਕਾਰਡ ਬਣਾ ਕੇ ਫੋਨ ਲੈ ਲਓ, ਕੁਛ ਲੈ ਲਓ, ਗੱਲ ਖਤਮ। ਔਰ ਫਿਰ ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜੇ, ਆਰਾਮ ਨਾਲ ਉਡਾਰੀ ਮਾਰੋ, ਚਲੇ ਜਾਓ ਬਿਹਾਰ ਜਾਂ ਕਿਤੇ ਵੀ ਹੋਰ ਚਲੇ ਜਾਓ, ਗੱਲ ਖਤਮ।
ਪਰ ਇਸ ਮਰਡਰ ਨੂੰ ਕਿਵੇਂ ਦੇਖਿਆ ਜਾਵੇ? ਕਿਉਂਕਿ ਜਿੱਥੇ ਪ੍ਰਵਾਸੀ ਜ਼ਿਆਦਾ ਵਧੇ ਆ, ਉੱਥੇ ਜਿੱਥੇ ਇਹਨਾਂ ਦੀ ਗਿਣਤੀ ਵੱਧ ਗਈ, ਕਿਉਂਕਿ ਉੱਥੇ ਕ੍ਰਾਈਮ ਵੀ ਵਧਿਆ। ਇਹ ਚੀਜ਼ ਜੇ ਰਿਕਾਰਡ ਦੇਖਣਾ ਹੋਵੇ ਤਾਂ ਇਹ ਰਿਕਾਰਡ ਦੇ ਵਿੱਚ ਵੀ ਚੀਜ਼ਾਂ ਹੈਗੀਆਂ ਨੇ।
ਸ਼ੇਰਾ, ਇਹ ਸੱਚਮੁੱਚ ਗੱਲ ਹੈ, ਇਹ ਕਤਲ ਤਾਂ ਆਪਾਂ ਨੂੰ ਪਤਾ ਲੱਗ ਗਿਆ। ਇਹਨਾਂ ਨੂੰ ਹੀ ਪੁੱਛੋ ਹੋਰ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ। ਆ ਮੈਂ ਤੁਹਾਨੂੰ ਆਣਾ, ਜੇਲ੍ਹ ਕੋਲੇ ਕਿੰਨੀਆਂ ਲੁੱਟ ਖੋਹਾਂ ਹੋ ਚੁੱਕੀਆਂ ਨੇ। ਮੈਂ ਉਸ ਦਿਨ ਅਸੀਂ ਆ ਸਾਰੇ ਬਰਾੜ ਸਾਹਿਬ ਵਾਰੀ ਅਸੀਂ, ਮੈਂ, ਲੱਖਾ, ਅਸੀਂ ਸਾਰੇ ਜਗਤ ਸਿੰਘਪੁਰਾ ਗਏ ਸੀਗੇ, ਜਿੱਥੇ ਉੱਥੇ ਪੰਚਾਇਤ ਦਾ ਰੌਲਾ ਸੀ। ਉਹ ਆਂਦੇ ਜੀ ਜਿੰਨੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, ਇਹ ਕਰਕੇ ਇੱਥੇ ਆਉਂਦੇ ਨੇ। ਰਾਤ ਨੂੰ ਤੁਸੀਂ ਗੇੜਾ ਮਾਰ ਲਓ, ਤੁਹਾਨੂੰ ਪਤਾ ਲੱਗ ਜੂ। ਹਰ ਕੋਲੇ ਐਡੀ ਐਡੀ ਕਿਰਚ ਹੈ, ਕਿਸੇ ਕੋਲੇ ਪਿਸਤੌਲ ਵੀ ਨਜਾਇਜ਼ ਹੈਗੇ ਨੇ। ਇਹ ਸਾਰਾ ਕੁਝ ਸਡਨਲੀ ਤੁਹਾਡੇ ਇੱਥੇ ਲੁੱਟਾਂ ਖੋਹਾਂ ਵੱਧ ਗਈਆਂ, ਸਡਨਲੀ ਤੁਹਾਡੇ ਕਤਲ ਵੱਧ ਗਏ। ਇਹ ਸਾਰਾ ਕੁਝ ਕਿਵੇਂ ਹੋ ਗਿਆ? ਕਿੱਥੋਂ ਹੋ ਗਿਆ? ਕਿਉਂ ਹੋ ਗਿਆ? ਇਹਦਾ ਕੋਈ ਤਾਂ ਜ਼ਿੰਮੇਦਾਰ ਹੈ। ਔਰ ਕਮ ਸੇ ਕਮ ਆ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਨੇ, ਕੀ ਇਹਨਾਂ ਨੂੰ ਜ਼ਿੰਮੇਦਾਰ ਨਹੀਂ ਹੋਣਾ ਚਾਹੀਦਾ? ਇਹ ਉਲਟਾ ਗੱਲ ਪੁੱਛਦੇ ਨੇ ਕਿ ਜੀ ਪ੍ਰਵਾਸੀ ਸਾਡੇ ਲੋਕ ਵੀ ਤਾਂ ਬਾਹਰ ਜਾਂਦੇ ਨੇ। ਹੁਣ ਮੈਨੂੰ ਇਹ ਦੱਸੋ, ਪੂਰੇ ਕੈਨੇਡਾ 'ਚ, ਇੰਗਲੈਂਡ 'ਚ ਜਾਂ ਈਵਨ ਯੂਪੀ 'ਚ ਜਾਂ ਹੋਰ ਜਿਸ ਵੀ ਜਗ੍ਹਾ ਸਾਡੇ ਲੋਕ ਗਏ ਨੇ, ਕੀ ਉਹ ਮਾਰ ਕੇ ਭੱਜ ਜਾਂਦੇ ਨੇ ਤੇ ਪਰਿਵਾਰ ਸਮੇਤ ਗੁੰਮ ਹੋ ਜਾਂਦੇ ਨੇ ਤੇ ਪੰਜਾਬ ਆ ਜਾਂਦੇ ਨੇ? ਇੱਕ ਵੀ ਕੇਸ ਇਹੋ ਜਿਹਾ ਹੋਵੇ ਤਾਂ ਦੱਸ ਦਿਓ ਮੈਨੂੰ। ਹੈ ਨਹੀਂ? ਇੱਥੇ ਕਿੰਨੇ ਕੇਸ ਨੇ? ਇਹਦਾ ਸਾਨੂੰ ਕੀ ਹੈ ਨਾ, ਇਹਦੇ ਬਾਰੇ ਕੁਝ ਕਰਨਾ ਪਊਗਾ। ਇਹ ਜਿਹੜੀਆਂ ਚੀਜ਼ਾਂ ਹਰਕਤਾਂ ਹੋ ਰਹੀਆਂ ਨੇ ਔਰ ਜਿਹੜੇ ਬੰਦੇ ਆਪਦੇ ਛੋਟੇ ਜਿਹੇ ਸਵਾਰਥ ਲਈ ਇਹ ਕਰ ਰਹੇ ਨੇ, ਸਾਨੂੰ ਉਹਨਾਂ ਤੇ ਨੱਥ ਪਾਉਣੀ ਪਊਗੀ ਇਹਨਾਂ ਦਾ ਸਵਾਰਥ ਕਰਕੇ।
ਤਾਂ ਬਰਾੜ ਸਾਹਿਬ, ਕਿਵੇਂ ਇਸ ਪੂਰੇ ਸਿਨੈਰੀਓ ਨੂੰ ਦੇਖਿਆ ਜਾਵੇ, ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ? ਇਹੋ ਜਿਹੀਆਂ ਘਟਨਾ ਚਲੋ ਸਾਹਮਣੇ ਆ ਗਈਆਂ, ਜਿਵੇਂ ਕਤਲ ਹੋ ਗਿਆ ਇੱਕ ਮੁੰਡੇ ਦਾ, ਇੱਕ ਤੇ ਬੜਾ ਬਰੂਟਲੀ ਅਟੈਕ ਕੀਤਾ ਗਿਆ, ਇੱਕ ਤਾਂ ਵਿਚਾਰੀ ਦੀ ਡੈੱਡ ਬਾਡੀ ਪਈ ਹੈ ਸੱਜੇ ਹੱਥ ਮੁੰਡੇ ਦੀ, ਇੱਕ ਵਿਚਾਰਾ ਜਿਵੇਂ ਬਾਬਾ ਜੀ ਦੱਸ ਰਹੇ ਸੀ ਕਿ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਕਿ ਜਿੱਥੇ ਜਿੱਥੇ ਇਹ ਘਟਨਾਵਾਂ ਵਧੀਆਂ, ਜਿੱਥੇ ਪ੍ਰਵਾਸੀ ਆ ਕੇ ਬਹਿ ਗਏ, ਆਮ ਤੌਰ ਤੇ ਸਾਡੇ ਲੋਕ ਜਿਹੜੇ ਪਿੰਡਾਂ ਵਾਲੇ ਆ ਇਸ ਚੀਜ਼ ਦਾ ਜ਼ਿਕਰ ਕਰਦੇ ਆ। ਮੋਹਾਲੀ 'ਚ ਪਿਛਲੇ ਦਿਨੀ ਬਹੁਤ ਵੱਡਾ ਇਸ਼ੂ ਵੀ ਬਣਿਆ ਇਸ ਚੀਜ਼ ਨੂੰ ਲੈ ਕੇ।
ਦੇਖੋ, ਜੇ ਸਾਰੀ ਘਟਨਾ ਨੂੰ ਵੇਖੀਏ ਨਾ, ਤੇ ਇਹਦੇ ਨਾ ਦੋ ਪੱਖ ਨਜ਼ਰ ਆਉਂਦੇ ਆ। ਪਹਿਲੀ ਗੱਲ ਤਾਂ ਇਹ ਵੇਖੋ ਕਿ ਜਦੋਂ ਪਰਿਵਾਰ ਵੀ ਭੱਜ ਗਿਆ ਨਾ, ਪਹਿਲੀ ਗੱਲ ਤਾਂ ਬੱਚਿਆਂ ਦੇ ਕੋਲੇ ਕਿਰਚਾਂ ਸੀ, ਫਿਰ ਪਰਿਵਾਰ ਵੀ ਜਿਵੇਂ ਭੱਜ ਗਿਆ, ਇਹਦਾ ਮਤਲਬ ਜਿਹੜਾ ਕ੍ਰਾਈਮ ਦਾ ਐਨੀਮਸ ਆ, ਜਿਹਨੂੰ ਆਪਾਂ ਪਸ਼ੂ ਬਿਰਤੀ ਕਹਿੰਦੇ ਆ, ਉਹ ਉਹਨਾਂ ਦੇ ਸਾਰੇ ਸਮਾਜ 'ਚ ਆ ਜਾਂ ਐਟਲੀਸਟ ਉਹਨਾਂ ਪਰਿਵਾਰਾਂ 'ਚ ਤਾਂ ਸੀਗੀ, ਠੀਕ ਹੈ? ਤਾਂ ਹੀ ਬੰਦਾ ਭੱਜਦਾ ਨਾ। ਆਪਣਾ ਬੱਚਾ ਕੁਛ ਇੰਝ ਕਰ ਵੀ ਦੇਵੇ, ਚਲੋ ਗਲਤੀ ਨਾਲ, ਤਾਂ ਆਪਾਂ ਉਹਨੂੰ ਪੇਸ਼ ਕਰਾਉਣੇ ਆ ਕਿ ਵੀ ਆਪਾਂ ਕੱਲ ਪੇਸ਼ ਕਰਾ ਦਾਂਗੇ, ਪਰਸੋਂ, ਵੱਧ ਤੋਂ ਵੱਧ ਪੇਸ਼ ਕਰਾ ਦਾਂਗੇ, ਹਨਾ? ਪਰਿਵਾਰ ਨਹੀਂ ਭੱਜਦੇ। ਤੇ ਜੇ ਆਪਾਂ ਭੱਜਾਂਗੇ ਵੀ, ਅਜੇਪਾਲ ਸਿੰਘ ਇੱਥੋਂ ਭੱਜੂ ਤਾਂ ਭਾਈ ਪਿੰਡੋਂ ਫੜ ਲਿਆਉਂਗੇ, ਪਿੰਡੋਂ ਨਹੀਂ ਤਾਂ ਉਦੋਂ ਅਗਲੀ ਅਗਲੀ ਸੰਗਲੀ ਰਲ ਜੂਗੀ, ਠੀਕ ਹੈ? ਬਾਈ ਹਰੇ ਕਹਿ ਦੇਣਗੇ ਬਾਈ ਪੇਸ਼ ਕਰਾ, ਠੀਕ ਹੈ ਨਾ, ਵੀ ਆਹ ਕੰਮ ਨਹੀਂ ਕਰਨਾ ਆਪਾਂ, ਠੀਕ ਹੈ?
ਤੁਹਾਡਾ ਡੰਗਰ ਡੱਪਾ ਖੋਲ ਦਿਓ, ਤੁਹਾਡੀ ਜ਼ਮੀਨ ਤੇ ਹੋ ਜੂ, ਹੋਰ ਕਿਸੇ ਕਾਰੋਬਾਰ ਤੇ ਕੁਛ ਹੋ ਜੂ।
ਹਾਂ, ਕੁਛ ਵੀ ਆ, ਹਾਂ, ਠੀਕ ਆ, ਤੇ ਹੁੰਦਾ ਹੋਇਆ ਆਪਣੇ ਵੀ, ਹਨਾ? ਪਰ ਆਹ ਜਿਹੜੀ ਪਸ਼ੂ ਬਿਰਤੀ ਆ ਜਿਹੜੀ ਸਮਾਜ ਦੀ, ਜਿਹੜੀ ਉਹਨਾਂ ਦੇ ਦੀ ਆ ਰਹੀ ਆ ਆਪਣੇ ਇੱਥੇ, ਜਿਹਨੂੰ ਐਨੀਮਸ ਕਹਿੰਦੇ, ਉਹ ਬਹੁਤ ਵਧੀਆ।
ਦੂਜਾ ਪ੍ਰੋਬਲਮ ਜਿਹੜੀ ਆਪਾਂ ਨੂੰ ਮੈਂ ਸਮਝਿਆ ਸਵੇਰ ਤੋਂ ਇੱਥੇ, ਉਹ ਆ ਜਿਹੜੇ ਆਪਣੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦੀ ਬੇਕਿਰਕੀ, ਕਿ ਇੱਕ ਪਰਿਵਾਰ ਇੱਥੇ ਬੈਠਾ ਹੈ, ਡੈੱਡ ਬੋਡੀ ਪਈ ਆ। ਦੇਖੋ ਅੱਜ 24 ਘੰਟਿਆਂ 'ਚ ਉਹਨਾਂ ਦਾ ਸਾਰਾ ਪਲਟਿਆ ਗਿਆ ਸਿਸਟਮ ਉਸ ਪਰਿਵਾਰ ਦਾ। ਜੇ ਆਪਾਂ ਨੂੰ ਪਰਿਵਾਰ ਵਾਂਗੂ ਵੇਖੀਏ ਤਾਂ ਵੀ ਇਹ ਤਾਂ ਇਦੋਂ ਦੁੱਖ ਮੇਰਾ ਖਿਆਲ ਹੋਣਾ ਨਹੀਂ ਕਿਸੇ ਨੂੰ। ਆਪਾਂ ਹੁਣ ਚਲੋ ਬਹਿ ਗਏ ਆ, ਗੱਲਾਂ ਕਰਨ ਲੱਗ ਗਏ ਆ, ਹੋਰ ਗੱਲ ਆ, ਪਰ ਜੇ ਸਹੀ ਮਾਇਨੇ 'ਚ ਇਸ ਸਾਰੇ ਸਿਨੈਰੀਓ ਨੂੰ ਵੇਖੋ ਤਾਂ ਇਦੋਂ ਦੁੱਖ ਭਰਾ ਸਿਨੈਰੀਓ ਇੱਕ ਮਾਂ ਵਾਸਤੇ ਜਾਂ ਇੱਕ ਸਮਾਜ ਵਾਸਤੇ ਨਹੀਂ ਹੋ ਸਕਦਾ। ਪਰ ਬੇਕਿਰਕੀ ਕਿੰਨੀ ਆ, ਹਨਾ, ਕਿ ਵੀ ਕੁਛ ਗਜਾਂ ਤੇ ਇੱਕ MLA ਆ, ਚੁਣਿਆ ਹੋਇਆ ਬੰਦਾ ਜਿਹਨੇ ਦੁੱਖ ਦਰਦ 'ਚ ਇਹਨਾਂ ਨਾਲ ਖੜਨਾ, ਉਹ ਆਉਂਦਾ ਹੀ ਨਹੀਂ ਗਲੇ ਲਾਉਣ ਯਾਰ। ਉਹ ਮੈਂ ਕਹਿੰਦਾ ਸਾਰੀ ਗੱਲ ਛੱਡੋ, ਇੱਕ ਵਾਰੀ ਗਲ ਤਾਂ ਲਾਵੇ ਪਰਿਵਾਰ ਨੂੰ, ਦੂਜੇ ਪਰਿਵਾਰ ਨੂੰ ਟੈਲੀਫੋਨ ਆ ਰਿਹਾ ਪੈਸੇ ਜਮ੍ਹਾਂ ਕਰਾਓ। ਕਿੱਡੀ ਮਤਲਬ ਆਪਾਂ, ਮੈਂ ਤਾਂ ਕਹਿੰਦਾ ਆਪਾਂ ਸਮਾਜ ਹੀ ਮਰ ਗਿਆ ਯਾਰ ਆਪਣਾ, ਠੀਕ ਹੈ ਨਾ। ਆਪਾਂ ਕਰਦੇ ਕੁਛ ਨਹੀਂ। ਆ 4 ਦਿਨ ਪਹਿਲਾਂ ਜਗਤਪੁਰਾ ਹੋਇਆ ਸੀ, ਪਹਿਲਾਂ ਇਹ ਹੁੰਦਾ ਆਪਾਂ 2 ਦਿਨਾਂ ਬਾਅਦ ਹਾ ਹਾ ਹੀ ਹੀ ਭੁੱਲ ਜਾਂਦੇ ਆ, ਹੈਂ, ਉਹ ਗੱਲਾਂ ਭੁੱਲ ਜਾਂਦੇ ਆ। ਆਪਣੇ ਚੋਂ ਕੋਈ ਕੋਸ਼ਿਸ਼ ਨਹੀਂ ਕਰਦਾ ਕਿ ਆਪਾਂ ਕੋਈ ਆਪਦੇ ਇਹਨਾਂ ਨੁਮਾਇੰਦਿਆਂ ਨੂੰ ਪੁੱਛੀਏ ਨਾ ਪੁੱਛੀਏ। ਉਹ ਜਿਮਨੀ ਚੋਣਾਂ 'ਚ ਝੇਡਾਂ ਕਰਦਾ ਫਿਰਦਾ CM, ਹਾਸੇ ਮਜ਼ਾਕ ਕਰਦਾ ਕਿ ਹੋ ਕੀ ਰਿਹਾ ਯਾਰ, ਆਪਾਂ ਤੁਰੇ ਕਿੱਧਰ ਫਿਰਦੇ ਆ। ਨਿਗਾਰ ਤਾਂ ਆਪਣੇ 'ਚ ਹੀ ਆ ਗਿਆ ਨਾ।
ਪੋਲੀਟੀਕਲ ਬੰਦੇ ਦਾ ਇੱਥੇ ਨਾ ਆਉਣਾ, ਈਵਨ ਸਰਕਾਰ ਦੇ ਨੁਮਾਇੰਦੇ, ਤੁਸੀਂ MLA ਦਾ ਜ਼ਿਕਰ ਕਰ ਰਹੇ ਹੋ, ਲੋਕ ਕਹਿੰਦੇ ਕੋਈ ਆਇਆ ਹੀ ਨਹੀਂ, ਨਾ ਹੁਣ ਵਾਲਾ ਆਇਆ, ਨਾ ਪਹਿਲਾਂ ਵਾਲੇ ਆਏ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ।
ਉਹ ਮੁੰਡਾ, ਉਸ ਮੁੰਡੇ ਨੇ
ਦੋ ਪੱਖ ਹੁੰਦੇ ਆ ਸਟੇਟ ਦੇ। ਪਹਿਲਾ ਦੇਖੋ ਕੌਣ ਆ ਮਾਈ ਬਾਪ, ਕੌਣ ਆ ਸਰਕਾਰ 'ਚ, ਜਾਂ ਚੁਣਿਆ ਹੋਇਆ ਨੁਮਾਇੰਦਾ ਆਪਣਾ, ਇੱਥੋਂ ਦੇ MC, ਇੱਥੋਂ ਦੇ MLA, ਇੱਥੋਂ ਦੇ MP, ਤਿੰਨ ਬੰਦੇ ਇੰਪੋਰਟੈਂਟ ਆ। ਦੂਜੇ ਪਾਸੇ ਇੱਥੇ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੈ, SDM, DC, ਉਹਦਾ ਉਹਨੇ ਗਲੇ ਲਾਉਣਾ ਲੋਕਾਂ ਨੂੰ। ਪੁਲਿਸ ਦਾ ਤਾਂ ਲੋੜ ਹੀ ਨਹੀਂ ਇੱਥੇ, ਪੁਲਿਸ ਦਾ ਤਾਂ ਕੰਮ ਆ ਜਾ ਕੇ ਉਹਨਾਂ ਨੂੰ ਲੱਭੇ ਤੇ ਪੇਸ਼ ਕਰੇ, ਠੀਕ ਹੈ, that is their job, ਹੈ ਨਾ। ਪਰ ਜਿਹੜੇ ਬੰਦਿਆਂ ਨੇ ਐਮਪਥੀ, ਆਪਦਾ ਪਿਆਰ ਜਾਂ ਮੋਹ ਨਾਲ ਇਹਨਾਂ ਨੂੰ ਵਾਪਸ ਲੈਣਾ, ਸਮਾਜ ਨੂੰ ਗੰਢਣਾ, ਉਹ ਤਾਂ ਆ ਹੀ ਨਹੀਂ ਰਹੇ। ਤਾਂ ਮੈਂ ਕਹਿੰਦਾ ਮੈਂ ਦੋ ਚੀਜ਼ਾਂ ਮੈਂ ਇੱਥੇ ਵੇਖੀਆਂ, ਇਹਨਾਂ ਲੋਕਾਂ ਦੀ ਜਿਹੜੇ ਬਾਹਰੋਂ ਆ ਕੇ ਵਸ ਰਹੇ ਉਹਨਾਂ ਦੀ ਪਸ਼ੂ ਬਿਰਤੀ ਤੇ ਆਪਣਿਆਂ ਦੀ ਬੇਕਿਰਕੀ। ਤੇ ਆਪਾਂ ਇਹ ਸਮਝ ਲਓ ਕਿ ਵੀ ਆਪਾਂ ਕਿੱਥੇ ਖੜੇ ਆ, ਵੇਖ ਲਓ ਆਪਾਂ ਪਰਸੋਂ ਤੱਕ ਇਸ ਗੱਲ ਨੂੰ ਭੁੱਲ ਜਾਂਗੇ ਸਾਰੇ, ਆਪਾਂ ਕਿਸੇ ਹੋਰ ਕੰਮਾਂ 'ਚ ਲੱਗ ਜਾਂਗੇ ਸਾਰੇ, ਫੇਰ ਉਸੇ ਪ੍ਰਵਾਸੀਆਂ ਨੂੰ, ਉਹਨਾਂ ਪੂਰਬੀਆਂ ਨੂੰ ਹੀ ਰੱਖਾਂਗੇ, ਉਹਨਾਂ ਨੂੰ ਕਿਰਾਏ ਤੇ ਘਰ ਦੇਵਾਂਗੇ। ਬਹੁਤ ਬੁਰਾ ਹਾਲ ਆ।
ਘਟਨਾ ਸਾਲ ਡੇਢ ਸਾਲ ਪਹਿਲਾਂ ਹੋਈ ਸੀ। ਮੈਨੂੰ ਉਹ ਬੀਬੀ ਜੀ ਇੱਥੇ ਮਿਲੇ, ਕਹਿੰਦੇ ਸਾਡੇ ਮੁੰਡੇ ਨਾਲ ਇਹੀ ਹੋਇਆ ਸੀ ਤੇ ਉਹ ਮੰਜੇ 'ਚ ਪਿਆ, 1.5 ਸਾਲ ਹੋ ਗਿਆ, ਉਹ ਪੈਰਾਲਾਈਜ਼ ਹੋ ਗਿਆ, ਕੀ ਕੋਈ ਉਹਦੀ ਪ੍ਰੋਬਲਮ ਹੋ ਗਈ, ਤੇ ਉਸ ਗੱਲ ਨੂੰ 1.5 ਸਾਲ ਹੋ ਗਏ, ਉਦੋਂ ਵੀ ਇਹੀ ਧਰਨੇ ਲੱਗੇ, ਫਿਰ ਕੀ ਬਣਿਆ? ਕੁਝ ਨਹੀਂ ਬਣਦਾ। ਨਾਲੇ ਆਪਣੀ ਗਲਤੀ ਹੈ, ਜਦੋਂ ਆਪਣੇ ਕੋਲ ਵੋਟਾਂ ਮੰਗਣ ਆਉਂਦੇ ਨੇ, ਆਪਣੇ ਚੋਂ ਕਿੰਨੇ ਜਾਣੇ ਆ ਜਿਹੜੇ ਐਂ ਪੁੱਛਦੇ ਨੇ ਵੀ ਜੀ ਤੁਹਾਡੀ ਪਾਰਟੀ ਦਾ ਕੀ ਏਜੰਡਾ ਪੰਜਾਬ ਦੇ ਹਿੱਤ 'ਚ? ਕੋਈ ਨਹੀਂ ਪੁੱਛਦਾ। ਕੋਈ ਐਂ ਪੁੱਛਦਾ ਵੀ ਤੁਸੀਂ ਪ੍ਰਾਪਰਟੀ ਕਾਨੂੰਨ ਲਿਆਓਗੇ ਅਸੀਂ ਤੁਹਾਨੂੰ ਵੋਟ ਪਾ ਦਾਂਗੇ? ਕੋਈ ਨਹੀਂ ਪੁੱਛਦਾ। ਤੇ ਜੇ ਕੋਈ ਪੁੱਛਦਾ ਤਾਂ ਅੱਗੋਂ ਜਵਾਬ ਪਤਾ ਕੀ ਹੁੰਦਾ ਕਿ ਇਹ ਤਾਂ ਜੀ ਤੁਸੀਂ ਦੇਖੋ ਆਪਣੇ ਬੰਦੇ ਵੀ ਦੂਜੀਆਂ ਸਟੇਟਾਂ 'ਚ ਜਾਂਦੇ ਆ, ਆਪਣੇ ਬਾਹਰ ਵੀ ਜਾਂਦੇ ਆ। ਤੇ ਵੀ ਜੇ ਆਪਾਂ ਇਹ ਕਹਿ ਸਕਦੇ ਆ, ਫਿਰ ਹਿਮਾਚਲ ਵਾਲੇ ਇਹ ਗੱਲ ਵੀ ਕਹਿ ਸਕਦੇ ਆ। ਤੇ ਜੇ ਆਪਾਂ ਨੂੰ ਨਹੀਂ ਆਉਂਦਾ ਨਾ ਵੀ ਇਹ ਕਾਨੂੰਨ ਕਿਵੇਂ ਆ ਸਕਦੇ ਆ ਕਿਵੇਂ ਨਹੀਂ, ਆਪਾਂ ਨੂੰ ਨਹੀਂ ਆਉਂਦਾ, ਫਿਰ ਸਿੱਖ ਲਓ ਹਿਮਾਚਲ ਵਾਲਿਆਂ ਤੋਂ, ਸਿੱਖੋ ਗੁਜਰਾਤ ਵਾਲਿਆਂ ਤੋਂ, ਸਿੱਖੋ ਰਾਜਸਥਾਨ ਵਾਲਿਆਂ ਤੋਂ, ਤੇ ਫਿਰ ਸਿੱਖ ਲਓ ਹਰਿਆਣੇ ਵਾਲਿਆਂ ਤੋਂ।
ਹਾਂ।
ਬਰਾੜ ਸਾਹਿਬ, ਦੱਸਿਓ ਇਹ ਕਾਨੂੰਨ ਕੀ ਹੈ, ਕਿੱਥੇ ਕਿੱਥੇ ਬਣਿਆ ਹੈ?
ਨਹੀਂ ਵੇਖੋ, ਆਏ ਆ ਕਿ ਵੀ ਬਹੁਤ ਸਟੇਟਾਂ 'ਚ ਇਹ ਲਾਅ ਬਣਿਆ ਹੋਇਆ। ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਰਟੀਕਲ 371 ਏ ਕਈ ਜਗ੍ਹਾ ਲੱਗਿਆ ਹੋਇਆ, ਕਈ ਵਾਰੀ ਦੂਜਿਆਂ ਵਾਸਤੇ ਨਾ ਵੋਟ ਨਹੀਂ ਹੋਣੀ ਚਾਹੀਦੀ ਉਸ ਬੰਦੇ ਦੀ, ਕਿਉਂਕਿ ਸਾਰਾ ਜਿਹੜਾ ਇਹ ਪਲਟੀ ਖਾਂਦੀ ਆ ਨਾ ਗੱਲ, ਇਹ ਵੋਟ ਤੇ ਆ ਕੇ ਖਾਂਦੀ ਆ। ਪੋਲੀਟੀਕਲ ਲੀਡਰ ਜਿਹੜਾ ਉਹ ਵੋਟ ਦਾ ਲਾਲਚੀ ਹੁੰਦਾ, ਉਹ ਉਧਰ ਭੱਜ ਜਾਂਦਾ ਹੈਗਾ। ਸੋ ਇਹ ਵੋਟ ਬਣਨੀ ਨਹੀਂ ਚਾਹੀਦੀ। ਜੇ ਕੰਮ ਕਰਨ ਆਉਂਦੇ ਵੀ ਆ, ਕੰਮ ਕਰਨ ਵਾਪਸ ਜਾਣ, ਤੇ ਕੰਮ ਵੀ ਜਿਹੜਾ ਕਰਨ ਆਉਂਦਾ ਉਹ ਗਰੰਟੀ ਹੋਵੇ ਉਸ ਬਿਲਡਰ ਦੀ, ਉਸ ਫੈਕਟਰੀ ਵਾਲੇ ਦੀ ਕਿ ਵੀ ਮੈਂ ਕੰਮ ਕਰਨ ਲਿਆ। ਉਹ ਕੰਮ ਤਾਂ ਕਿ ਬਿਜ਼ਨਸ ਕਰਨ ਆ ਰਹੇ ਆ, ਪੈਸਾ ਫੰਡ ਇੱਥੇ ਕਰਕੇ ਤੇ ਕਰ ਰਹੇ।
ਬਰਾੜ ਸਾਹਿਬ, ਜਿਹੜੀ ਆਪਣੇ ਮੁੰਡਿਆਂ ਦੀ ਵੀ ਗੱਲ, ਜਿਵੇਂ ਇਹਨਾਂ ਨੇ ਕਿਹਾ ਹੁਣੇ ਕਿ ਕੋਈ ਆਇਆ ਨਹੀਂ ਬੰਦਾ, ਜੇ ਵੋਟਾਂ ਹੁੰਦੀਆਂ ਤਾਂ ਸਾਰਿਆਂ ਨੇ ਆ ਜਾਣਾ ਸੀ। ਇਹਦੇ ਨਾਲ ਇੱਕ ਗੱਲ ਹੋਰ ਵੀ ਹੈ ਜੁੜ ਕੇ, ਜਦੋਂ ਵੋਟਾਂ ਬੇਟਾ ਉਹਨਾਂ ਦੀਆਂ ਵੱਧ ਜਾਂਦੀਆਂ ਨੇ ਨਾ, ਉਦੋਂ ਵੀ ਇਹ ਮਸਲਾ ਹੁੰਦਾ। ਆਪਾਂ ਜਗਤ ਸਿੰਘਪੁਰਾ ਗਏ ਸੀ, ਕੀ ਕੀਤਾ ਸੀ ਐਮਐਲਏ ਨੇ?
ਹਾਂ, ਵੇਖਿਆ ਹੀ ਆ।
ਆਂਦਾ ਜੀ ਇਹ ਤਾਂ ਲੇਟ ਹੋ ਗਏ, ਅਗਲੀ ਇਲੈਕਸ਼ਨ 'ਚ ਵੇਖਾਂਗੇ। ਤੇ ਜਦੋਂ ਰੌਲਾ ਪੈ ਗਿਆ ਉਦੋਂ ਕੈਂਸਲ ਵੀ ਹੋ ਗਈ।
ਅਗਲੇ ਦਿਨ 4 ਵਜੇ।
ਕਿਉਂ ਕੈਂਸਲ ਹੋ ਗਈ? ਇਹ ਮਸਲਾ ਆਹੀ ਆ ਬਹੁਤ ਵੱਡਾ। ਇਹ ਕਿਉਂ ਨਹੀਂ ਆਉਂਦੇ ਜਾਂ ਇਹ ਕਿਉਂ ਨਹੀਂ ਉਹਨਾਂ ਦੀਆਂ ਰਾਸ਼ਨ ਕਾਰਡ, ਉਹਨਾਂ ਦੇ ਆ ਜਿਹੜੇ ਬਣੇ ਹੋਏ ਆਧਾਰ ਕਾਰਡ ਰੱਦ ਕਰਵਾਉਂਦੇ? ਕਿਉਂਕਿ ਇਹਨਾਂ ਨੂੰ ਵੋਟਾਂ ਦੀਦੀਆਂ ਨੇ।
ਐਮਐਲਏ ਦੇ ਦਿਮਾਗ 'ਚ ਜਾਂ ਐਮਪੀ ਦੇ ਦਿਮਾਗ 'ਚ ਇੱਕ ਪੋਲੀਟੀਕਲ ਕੰਸੀਡਰੇਸ਼ਨ ਚੱਲ ਰਹੀ ਹੋਣੀ ਹੈ ਇੱਥੇ ਕਿ ਵੀ ਮੇਰੀ ਰਾਜਨੀਤੀ ਕਿਵੇਂ ਹੋਊਗੀ।
ਹੁਣ
ਉਹੀ ਦੂਜੀਆਂ ਪਾਰਟੀਆਂ ਚੱਲ ਵੇਖੋ, ਇੱਥੇ ਕੋਈ ਪਾਰਟੀ ਦਾ ਹੈ ਨਹੀਂ। ਸਵੇਰੇ ਥੋੜੀ ਦੇਰ ਅਕਾਲੀ ਆ ਕੇ ਗਏ, ਉਹ ਵੀ SHO ਤੱਕ ਸੀਮਤ ਜੇ ਹੋ ਕੇ ਉਹ ਤੁਰੇ ਗਏ। ਮਸਲਾ ਤਾਂ ਬਹੁਤ ਡੂੰਘਾ ਹੈ। ਤੇ ਇੱਕ ਗੱਲ ਯਾਦ ਰੱਖੋ, ਇਹ ਮਾਮੂਲੀ ਗੱਲ ਨਹੀਂ, ਇਹ ਆਪਣੇ ਤੇ ਹਮਲਾ ਹੈ। ਹਮਲਾ ਹੈ, ਇੱਕ ਵੱਡੀ ਆਬਾਦੀ ਦਾ ਸਾਡੇ ਤੇ ਹਮਲਾ ਹੈ। ਜੇ ਇਹਨੂੰ ਹਮਲੇ ਦੇ ਰੂਪ 'ਚ ਵੇਖੋਗੇ, ਹਮਲੇ ਦੇ ਤਰੀਕੇ ਨਾਲ ਲੜੋਗੇ ਤਾਂ ਹੀ ਲੜਿਆ ਜਾਣਾ ਹੈ। ਨਹੀਂ ਤਾਂ ਇੱਕ ਗੱਲ ਯਾਦ ਰੱਖੋ, ਸੜਕਾਂ ਤੇ ਖਦੇੜੇ ਜਾਵਾਂਗੇ, ਥਾਂ ਥਾਂ ਆਪਾਂ ਮਰਾਂਗੇ, ਧੀਆਂ ਭੈਣਾਂ ਵੀ ਆਪਣੀਆਂ ਸੇਫ ਨਹੀਂ ਰਹਿਣੀਆਂ ਇਸ ਪੰਜਾਬ ਦੇ ਵਿੱਚ।
ਸਭ ਤੋਂ ਮੇਨ ਗੱਲ ਜਿਹੜੀ ਸਭ ਤੋਂ ਇਹ ਆ, ਹਾਂ ਸੌਰੀ ਸਰ, ਹਾਂਜੀ ਕਰ ਲਓ, ਕਰੋ।
ਜਿਹੜੀ ਹੈ ਨਾ, ਸੌਰੀ ਬਾਬਾ ਜੀ, ਇੱਕੋ ਗੱਲ ਮੈਂ ਕਹਿ ਦਿਆਂ, ਇੱਕੋ ਗੱਲ ਕਹਿ ਦਿਆਂ, ਇਹਨਾਂ ਨੇ ਜਿਹੜੀ ਹੁਣੇ ਗੱਲ ਕਹੀ ਸੀਗੀ ਨਾ, ਇਹ ਪਰਿਵਾਰ ਵੱਲੋਂ ਹੈ ਕਿ ਆ ਜੋ ਪਿਆ ਹੋਇਆ ਬੱਚੇ ਦੀ ਲਾਸ਼ ਪਈ ਹੋਈ ਹੈ ਇੱਥੇ, ਔਰ ਇੱਕ ਬੱਚਾ ਵਿਚਾਰਾ ਉੱਥੇ ਜਮਾਂ ਮਰਨ ਕਨਾ ਰਿਹਾ। ਇਹਨਾਂ ਨੇ ਡੈੱਡ ਹੋ ਗਿਆ, ਹੁਣ 1.5 ਲੱਖ ਲਾਸ਼ ਦੇਣ ਦਾ ਮੰਗ ਰਿਹਾ। ਆ ਵੇਖ ਲਓ ਤੁਸੀਂ, ਸੁਣ ਲਓ ਜ਼ਰਾ।
ਦੂਜੇ ਦੀ ਵੀ ਡੈਥ ਹੋ ਗਈ ਨੌਜਵਾਨ ਦੀ।
ਇਹ ਇੱਕ ਗੱਲ ਮੈਂ ਦੱਸ ਦਿਆਂ, ਫਿਰ ਬੇਟਾ ਤੂੰ ਬੋਲ ਦੇ। ਉਰੇ ਆ ਜਾ, ਉਰੇ ਆ ਜਾ, ਇੱਥੇ ਆ ਜਾ। ਇਹ ਇੱਕ ਜਿਹੜੀ ਗੱਲ ਹੋਈ ਹੈ ਨਾ, ਉਹ ਮੁੰਡਾ, ਉਹਦਾ ਨਾਂ ਹੈਗਾ ਦਿਲਪ੍ਰੀਤ ਨਾ, ਦਿਲਪ੍ਰੀਤ ਸਿੰਘ ਉਹਦਾ ਨਾਂ ਹੈ ਜੀ। ਉਸ ਮੁੰਡੇ ਨੂੰ ਇਹਨਾਂ ਨੂੰ ਕਹਿ ਕੇ ਗਏ, ਇਹਨਾਂ ਨੇ ਮੰਗ ਰੱਖੀ ਸੀ ਕਿ ਗਰੀਬ ਹੈ ਪਰਿਵਾਰ, ਉਹਦਾ ਜਿਹੜਾ ਹਸਪੀਟਲ ਵਾਲੇ ਪੈਸੇ ਮੰਗ ਰਹੇ ਨੇ, ਐਟ ਲੀਸਟ ਤੁਸੀਂ ਗਵਰਨਮੈਂਟ ਵੱਲੋਂ ਪੈਸੇ ਤਾਂ ਦਵਾ ਦਿਓ। ਆਂਦੇ ਜੀ ਦਿੱਤੇ, ਆਹੀ ਕਹਿ ਕੇ ਗਏ ਤੁਹਾਨੂੰ ਦਿੱਤੇ। ਹੁਣ ਇਹਨਾਂ ਨੂੰ ਫੋਨ ਕੀ ਆ ਰਿਹਾ ਹੈ ਕਿ 1.5 ਲੱਖ ਰੁਪਈਆ ਦਿਓ ਤਾਂ ਅਸੀਂ ਬਾਡੀ ਤੁਹਾਡੇ ਹਵਾਲੇ ਕਰ ਦਈਏ। ਆ ਹੁਣ ਕਹਿ ਰਹੇ ਨੇ ਇਸ ਵਕਤ। ਨਿਰਦਈ ਪੁਣੇ ਦੀ ਹੱਦ ਹੈ ਯਾਰ।
ਔਰ ਇੱਕ ਹੋਰ ਗੱਲ ਪਤਾ ਕੀ ਹੈ, ਇੱਥੇ ਪਿੱਛੇ ਜੇ ਨਾ ਪਰਾਲੀ ਵਾਲੀ ਗੱਲ ਹੋਈ ਸੀ ਕਿ ਇਹ ਜੀ ਲਿਫਟਿੰਗ ਨਹੀਂ ਹੋ ਰਹੀ। ਲਿਫਟਿੰਗ ਜਿੱਥੇ ਇਲੈਕਸ਼ਨ ਉੱਥੇ ਕਿਵੇਂ ਹੋਗੀ? ਉਸੇ ਤਰ੍ਹਾਂ ਨਾਲ ਜੇ ਇੱਥੇ ਇਲੈਕਸ਼ਨ ਹੁੰਦਾ, ਇਹਨਾਂ ਦੇ ਵਿੱਚ ਬੈਠਿਆ ਹੁੰਦਾ ਮੁੱਖ ਮੰਤਰੀ ਆ ਕੇ, ਕਿਉਂ ਨਹੀਂ ਬੈਠ ਰਹੇ? ਕਿਹੜੀ ਗੱਲੋਂ ਨਹੀਂ ਬੈਠ ਰਹੇਗੇ? ਇਸ ਲਈ ਕਿ ਇਲੈਕਸ਼ਨ ਹੈ ਨਹੀਂਗੇ। ਜਦੋਂ ਇਲੈਕਸ਼ਨ ਹੋਣਗੇ ਤਾਂ ਤੁਸੀਂ ਬਹਿ ਜਾਓਗੇ ਵਿੱਚ ਆ ਕੇ।
ਇਹ ਤਾਂ ਗਿੱਦੜਬਾਹੇ ਬੈਠੇ ਨੇ ਸਾਰੇ, ਇਹ ਸਾਰੇ ਗਿੱਦੜਬਾਹੇ ਬੈਠੇ ਨੇ, ਇੱਥੇ ਨਹੀਂ ਆਉਣਗੇ। ਗਿੱਦੜਬਾਹੇ ਵਾਲੇ ਇਲੈਕਸ਼ਨ ਆ ਬਰਨਾਲੇ।
ਦੂਜੇ ਨੌਜਵਾਨ ਦੀ ਵੀ ਆਂਦੇ ਕਿ ਡੈਥ ਹੋ ਗਈ ਹੈ, 1.5 ਲੱਖ ਮੰਗਿਆ ਜਾ ਰਿਹਾ ਪਰਿਵਾਰ ਤੋਂ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ, ਕੋਈ ਪੋਲੀਟੀਕਲ ਜਮਾਤ ਨਹੀਂ ਆਈ, ਤੁਸੀਂ ਆ ਕੇ ਬੈਠੇ ਹੋ ਜਾਂ ਹੋਰ ਪਿੰਡ ਦੇ ਲੋਕ ਅਮਿਤੋਜ ਜੀ ਜਾਂ ਬਰਾੜ ਸਾਹਿਬ ਜਾਂ ਹੋਰ ਆ ਕੇ
ਆ ਐਮਐਲਏ ਦਾ ਆ ਘਰ ਹੈ ਨਾਲ ਐਮਐਲਏ ਦਾ।
ਸਭ ਤੋਂ ਸ਼ਰਮ ਵਾਲੀ ਗੱਲ ਹੀ ਇਹ ਆ, ਮੈਂ ਇਹ ਗੱਲ ਕਹਿਣਾ ਵੀ ਇਹ ਨੌਜਵਾਨਾਂ ਦਾ ਜਿਹੜਾ ਖੂਨ ਡੁੱਲਾ ਹੈ, ਘੱਟੋ ਘੱਟ ਆਪਾਂ ਇੰਨੀ ਗੱਲ ਕਰ ਲਈਏ ਵੀ ਪ੍ਰਵਾਸੀ ਜਿੰਨੇ ਵੀ ਹੈਗੇ ਇਹਨਾਂ ਦੀ ਵੋਟ ਕੈਂਸਲ ਹੋਈ। ਜਿੱਦਣ ਵੋਟ ਕੈਂਸਲ ਹੋ ਗਈ, ਜਿੱਦਣ ਵੋਟ ਕੈਂਸਲ ਹੋ ਗਈ, ਇੱਥੇ ਬੈਠੇ ਹੋਣਗੇ ਤੁਹਾਡੇ ਕੋਲ। ਕਾਰਨ ਇੱਕੋ ਹੀ ਆ, ਇਹਨਾਂ ਦੀਆਂ ਵੋਟਾਂ ਬਹੁਤ ਵੱਧ ਗਈਆਂ ਸਾਡੇ ਨਾਲੋਂ, ਸਾਡੇ ਨਾਲੋਂ ਵੱਧ ਗਏ, ਇਹ ਵੱਧ ਗਏ ਨੇ। ਜੇ ਕੋਈ ਹੋਰ ਗੱਲ ਹੁੰਦੀ ਤਾਂ ਇੱਥੇ ਬੈਠੇ ਹੁੰਦੇ ਸਾਰੇ। ਮਾੜਾ ਜਿਹਾ ਕੋਈ ਕੁੱਤਾ ਮਰ ਜੇ ਆ ਜਾਂਦੇ ਨੇ ਯਾਰ।
4 ਸਾਲ ਪਹਿਲਾਂ ਜੀਐਨਈ ਚ ਲਾ ਕੁੱਟਿਆ ਸੀ, ਉਦੋਂ ਫੋਨ ਹੀ ਆਏ ਸੀ ਉਹਨਾਂ ਦੇ।
ਹਾਂ,
ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਹੈਗੇ ਜਿੱਥੇ ਖੰਘ ਨਹੀਂ ਸਕਦਾ ਸੀ ਕੋਈ ਬਾਹਰੋਂ ਆ ਕੇ।
ਬਿਲਕੁਲ
ਉਦੋਂ ਉਹ ਪ੍ਰਵਾਸੀਆਂ ਨੇ ਪੂਰਬੀਆਂ ਨੇ ਆਪਣਾ ਮੁੰਡਾ ਕੁੱਟਤਾ, ਉੱਤੋਂ ਫੋਨ ਆਏ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ, ਇਹ ਸਾਡੇ ਬੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਸੰਤਾਂ ਦੀ ਉਹਨਾਂ ਨੇ ਫੋਟੋ ਸਾੜੀ ਸੀ। ਦੱਸੋ ਤੇ ਪੰਜਾਬ 'ਚ ਇਹ ਹੋ ਜੇ।
ਕਿਵੇਂ ਦੇਖਿਆ ਜੇ ਹੁਣ ਮੰਗ ਕੀ ਹੈ ਬੇਸਿਕਲੀ, ਕੀ ਹਜੇ ਤੱਕ ਤਾਂ ਕੋਈ ਅਰੈਸਟ ਵੀ ਨਹੀਂ ਕੋਈ ਕਿਸੇ ਵੀ ਤਰ੍ਹਾਂ ਦੀ ਹੋਈ, ਪਰਿਵਾਰ ਕੀ ਕਹਿ ਰਿਹਾ?
ਵੇਖੋ, ਸਭ ਤੋਂ ਪਹਿਲਾਂ ਸਾਡੀ ਤੇ ਇਹ ਆ ਕਿ ਅਸੀਂ ਇਹ ਚਾਹੁੰਦੇ ਆ ਕਿ ਪਰਿਵਾਰ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਆ। ਜਿਹੜੀਆਂ ਜਥੇਬੰਦੀਆਂ ਆਈਆਂ ਨੇ ਜਾਂ ਜਿਹੜੇ ਸਾਡੇ ਭਰਾ ਆਏ ਨੇ, ਇੰਡੀਵਿਜੂਅਲੀ ਆਏ ਨੇ, ਮਾਨ ਸਾਹਿਬ ਆਏ ਨੇ, ਇਹ ਕੋਈ ਇਕੱਲੇ ਬੰਦੇ ਨਹੀਂ ਹੈ, ਇਹਨਾਂ ਦੇ ਪਿੱਛੇ ਬਹੁਤ ਲਾਈਨ ਆ ਵੱਡੀ। ਤੇ ਜੇ ਬਰਾੜ ਸਾਹਿਬ ਆਏ ਆ, ਇਹਨਾਂ ਦੀ ਵੀ ਮਿਸਲ ਸਤਲੁਜ ਇੱਕ ਵੱਡੀ ਜਥੇਬੰਦੀ ਆ, ਸਾਡੀ ਆ ਲਿਬਰਟੀ ਲਾਈਨ। ਅਸੀਂ ਸਾਰੇ ਰਲ ਕੇ ਜਿਵੇਂ ਪਰਿਵਾਰ ਕਹੂਗਾ ਅਸੀਂ ਉਹਨਾਂ ਦੇ ਨਾਲ ਖੜਾਂਗੇ ਜੀ। ਸਾਡੇ ਵੱਲੋਂ ਪਰ ਇੱਕ ਗੱਲ ਜ਼ਰੂਰ ਆ ਵੀ ਭਗਵੰਤ ਮਾਨ ਸਰਕਾਰ ਇੱਕ ਕਾਨੂੰਨ ਬਣਾਏ, ਇਹ ਕਾਨੂੰਨ ਬਣਾਏ ਵੀ ਇਹਨਾਂ ਦੀਆਂ ਵੋਟਾਂ ਨਹੀਂ ਬਣਨਗੀਆਂ। ਮੈਂ ਤੁਹਾਨੂੰ ਇਹਦਾ ਜਵਾਬ ਦੇਣਾ, ਜਿਹੜਾ ਭੈਣ ਮੇਰੀ ਗੱਲ ਕਰ ਰਹੀ ਸੀ, ਚੰਗੀ ਤਰ੍ਹਾਂ ਸੁਣਿਓ। ਇਹ ਸਾਨੂੰ ਮਿਹਣਾ ਮਾਰਦੇ ਆ ਅੱਗੋਂ ਕਿ ਤੁਸੀਂ ਕੈਨੇਡਾ ਜਾਂਦੇ ਹੋ, ਮੇਰੀ ਗੱਲ ਸਮਝਿਓ ਹੁਣ, ਤੁਸੀਂ ਅਮਰੀਕਾ ਜਾਂਦੇ ਹੋ, ਇੱਥੇ ਜਿੰਨੇ ਬੰਦੇ ਬੈਠੇ ਨੇ ਕੋਈ ਅਮਰੀਕਾ ਕੈਨੇਡਾ ਤਾਂ ਗਿਆ ਹੀ ਹੋ ਇਹਨਾਂ ਚੋਂ, ਸਰ ਤਾਂ ਗਏ ਹੋਣਗੇ। ਇਹਨਾਂ ਨੂੰ ਪੁੱਛੋ ਵੀ ਅਮਰੀਕਾ ਦੇ ਵਿੱਚ ਇੱਕੋ ਕੰਟਰੀ ਦੇ ਵਿੱਚ 4 ਟਾਈਮ ਨੇ, ਐਡੀ ਵੱਡੀ ਕੰਟਰੀ ਆ ਉਹ। ਉਹ ਸਾਨੂੰ ਸੱਦਦੇ ਨੇ, ਉਹਨਾਂ ਨੂੰ ਸਾਡੀ ਜ਼ਰੂਰਤ ਹੈ। ਔਰ ਅਗਲੀ ਗੱਲ, ਅੱਜ ਤੱਕ ਕੋਈ ਇੱਕ ਬੰਦਾ ਕਹਿ ਦੇ ਵੀ ਅਮਰੀਕਾ 'ਚ ਕੋਈ ਬੰਦਾ ਮਾਰ ਕੇ ਪਰਿਵਾਰ ਲੈ ਕੇ ਇੱਥੇ ਆ ਗਿਆ। ਅਗਲੀ ਗੱਲ ਇਹ ਆ ਕਿ ਸਾਡੀ ਲੈਂਡ ਬਹੁਤ ਘੱਟ ਆ, ਸਾਡਾ ਪੰਜਾਬ ਬਹੁਤ ਛੋਟਾ, ਦੋਵਾਂ ਪਾਸੇ, ਇੱਕ ਪਾਸੇ ਰਾਜਸਥਾਨ, ਇੱਕ ਪਾਸੇ ਹਿਮਾਚਲ ਬਿਠਾ ਕੇ ਉੱਥੇ ਕੋਈ ਰਜਿਸਟਰੀ ਨਹੀਂ, ਕੋਈ ਬੰਦਾ ਪੈਲੀ ਨਹੀਂ ਲੈ ਸਕਦਾ, ਪੱਕੇ ਤੌਰ ਤੇ ਰਹਿ ਨਹੀਂ ਸਕਦਾ ਸਾਡਾ ਕੋਈ ਬੰਦਾ। ਪਰ ਪੰਜਾਬ ਵਿੱਚ ਖੁੱਲ੍ਹਾ ਛੱਡਤਾ, ਦੇ ਹਿਮਾਚਲ, ਦੇ ਯੂਪੀ, ਦੇ ਬਿਹਾਰ ਭਰਤਾ ਪੰਜਾਬ, ਲਿਆ ਲਿਆ ਕੇ ਕਲੋਨੀ ਦਾ ਬੇੜਾ ਬਹਿ ਜੇ ਇਹਨਾਂ ਬੰਦਿਆਂ ਦਾ। ਜਿਹੜਾ ਕਾਂਗਰਸ ਵਾਲਿਆਂ ਨੇ ਇੱਥੇ ਕਲੋਨੀ ਵਸਾਈ ਆ ਸਪੈਸ਼ਲ, ਉਹ ਵੀਰ ਦਵਿੰਦਰ ਜਿਹੜਾ ਸਭ ਤੋਂ ਵੱਧ ਕਥਾ ਕਰਦਾ ਹੁੰਦਾ ਸਾਹਿਬਜ਼ਾਦਿਆਂ ਦੀ, ਉਹਨਾਂ ਨੂੰ ਸ਼ਰਮ ਨਹੀਂ ਆਈ? ਚਾਰੇ ਪਾਸੇ ਉਹ ਇਕੱਠੇ ਕਰਕੇ ਸਾਡੇ ਸਿਰ ਤੇ ਬਿਠਾ ਨੇ, ਸਾਡੇ ਮੁੰਡੇ ਮਾਰ ਰਹੇ ਨੇ। ਅੱਜ ਉਹ ਕਿੱਥੇ ਨੇ ਬੰਦੇ? ਤੇ ਦੂਜੀ ਗੱਲ, ਜਿਹੜੇ ਆ ਨਵੇਂ ਆਏ ਨੇ 92, ਜਿਹੜੇ ਸਟੈਂਪ ਮੋਹਰਾਂ ਨੇ ਜਿਹੜੀਆਂ, ਉਹ ਮੋਹਰਾਂ ਨੇ ਵੀ ਆ ਕੇ ਇੱਥੇ ਦਰਸ਼ਨ ਨਹੀਂ ਦਿੱਤੇ। ਲਾਹਨਤ ਹੈ ਜੀ ਸਰਕਾਰ ਤੇ। ਮੈਂ ਕਹਿੰਦਾ ਇਹ ਸਿਸਟਮ ਸਾਰਾ ਜਿਹੜਾ ਇੰਨਾ ਗਲਤ ਆ। ਅੱਜ ਇਹਨਾਂ ਮੁੰਡਿਆਂ ਦਾ ਖੂਨ ਡੁੱਲਿਆ, ਘੱਟੋ ਘੱਟ ਜਾਗ ਜੋ, ਕਿਸੇ ਮਾਂ ਦਾ ਪੁੱਤ ਮਰ ਗਿਆ, ਕੋਈ ਤਾਂ ਸ਼ਰਮ ਕਰੋ ਮਾੜੀ ਮੋਟੀ। ਸਿੰਘੋ ਇੱਥੇ ਆਓ, ਤੁਹਾਨੂੰ ਵੰਗਾਰ ਹੈ, ਇੱਥੇ ਆਓ ਤੇ ਇਸ ਸਰਕਾਰ ਤੋਂ ਇਹ ਕਾਨੂੰਨ ਬਣਾਓ ਕਿ ਇਹਨਾਂ ਦੀਆਂ ਵੋਟਾਂ ਰੱਦ ਹੋਣ। ਜਿੱਦਣ ਵੋਟਾਂ ਰੱਦ ਹੋ ਗਈਆਂ ਉਦਣ ਆਪਣੇ ਕਤਲ ਬੰਦ ਹੋਣਗੇ। ਤੁਹਾਨੂੰ ਦੱਸਤਾ ਮੈਂ, ਨਹੀਂ ਓਨਾ ਚਿਰ ਹੁੰਦੇ ਨਹੀਂ। ਅੱਜ ਮੈਂ 3 ਘੰਟੇ ਪਹਿਲਾਂ ਕਹਿ ਕੇ ਆਇਆ ਕਿ ਕਤਲ ਨਾ ਪਹਿਲਾ ਨਾ ਆਖਰੀ, ਕਤਲ ਹੋਰ ਹੋਣਗੇ। ਤੇ ਅਜੇ ਮੈਂ ਭੋਗ ਤੇ ਬੋਲ ਹੀ ਰਿਹਾ ਸਾਂ ਤੇ ਮੈਨੂੰ ਉੱਥੇ ਮੈਸੇਜ ਆ ਗਿਆ, ਫੋਨ ਤੇ ਫੋਨ ਆ ਗਿਆ ਕਿ ਦੋ ਮੁੰਡੇ ਸਾਡੇ ਹੋਰ ਮਾਰਤੇ। ਉੱਥੋਂ ਗੱਡੀ ਚੁੱਕੀ ਇੱਥੇ ਆ ਗਿਆ। ਇੱਕ ਦਾ ਭੋਗ ਅਜੇ ਪਿਆ ਆ ਤੇ ਦੂਜਿਆਂ ਦੀ ਲਾਸ਼ ਇੱਥੇ ਪਈ ਆ। ਹੱਦ ਹੋ ਗਈ ਯਾਰ, ਸਾਡਾ ਕਲੇਜਾ ਪਟ ਗਿਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਮੇਰਾ ਜੀ ਕਰਦਾ ਮੈਂ ਇਹਨਾਂ ਨੂੰ ਗਾਲਾਂ ਹੀ ਕੱਢੀ ਜਾਵਾਂ, ਇਹਨੇ ਦੱਲੇ ਨੇ ਇਹ, ਇਹਨਾਂ ਨੂੰ ਆਉਣਾ ਚਾਹੀਦਾ ਇੱਥੇ, ਆਉਂਦੇ ਕਿਉਂ ਨਹੀਂ ਹੈ? ਕਮਾਲ ਹੋ ਗਈ ਆ।
ਤੁਸੀਂ ਬੇਟਾ ਆਪਦੀਆਂ ਮੰਗ ਇੱਕ ਵਾਰੀ ਫੇਰ ਦੁਹਰਾ ਦਿਓ। ਆ ਲਾਓ ਜ਼ਰਾ ਇਹਨਾਂ ਨੂੰ ਆਪਦੀ ਮੰਗ।
ਇਹ ਪਰਿਵਾਰਕ ਮੈਂਬਰ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਹੁਣੇ ਦੱਸ ਰਹੇ ਸੀ ਬਹੁਤ ਮੰਦਭਾਗੀ ਘਟਨਾ, ਇੱਕ ਨੌਜਵਾਨ ਦੀ ਡੈੱਡ ਬੋਡੀ ਇੱਥੇ ਪਈ ਆ, ਇੱਕ ਦੇ ਤੁਸੀਂ ਹੋਰ ਦੱਸ ਰਹੇ ਹੋ।
ਇੱਕ ਸਾਡਾ ਹਸਪੀਟਲ ਪਿਆ ਮੁੰਡਾ ਵੀਰੇ, ਉਹਦੇ ਕੋਲ ਤਾਂ ਕੋਈ ਅਸੀਂ ਚਾਰ ਗੇੜੇ ਮਾਰਿਆ ਜੀ, ਨਾ ਤਾਂ ਸਾਨੂੰ ਮਿਲਣ ਦੇ ਰਹੇ ਨੇ, ਨਾ ਸਾਨੂੰ ਉਹਦੀ ਕੋਈ ਦੱਸ ਰਹੇ ਨੇ ਵੀ ਉਹ ਜਿੰਦਾ ਜਾਂ ਮਰ ਗਿਆ।
ਤੁਸੀਂ ਕੀ ਕਹਿ ਰਹੇ ਸੀ?
ਹਸਪੀਟਲ ਦਾ ਤਾਂ ਸਿਸਟਮ ਇਹ ਦੇਖ ਲਓ ਜੀ, ਪਹਿਲਾਂ ਤਾਂ ਕੋਈ ਸਿਸਟਮ ਨਹੀਂ, ਐਂਬੂਲੈਂਸਾਂ ਨੂੰ ਫੋਨ ਕਰੋ, ਨਾਮ ਦੀਆਂ ਐਂਬੂਲੈਂਸਾਂ ਹੈ, ਠੀਕ ਹੈ, ਕਈ ਲੱਗਦਾ ਫੋਨ, ਕਦੇ ਲੱਗਦਾ ਹੀ ਨਹੀਂ। ਚਲੋ ਉਹਨਾਂ ਨੂੰ ਰੇਹੜੀ 'ਤੇ ਲੈ ਕੇ ਗਏ ਅਸੀਂ, ਰਿਕਸ਼ਾ ਰੇਹੜੀ 'ਤੇ, ਹਾਂਜੀ, ਮੋਟਰਸਾਈਕਲ 'ਤੇ ਰੇਹੜੀ ਰਿਕਸ਼ੇ 'ਤੇ ਲੈ ਕੇ ਗਏ,
ਅੱਛਾ, ਮੁੰਡਿਆਂ ਨੂੰ
ਇੱਕ ਨੂੰ ਮੋਟਰਸਾਈਕਲ ਤੇ ਇੱਕ ਰੇਹੜੀ।
ਉਹ ਉੱਥੇ ਲੈ ਕੇ ਗਏ ਅਤੇ ਉੱਥੇ ਉਹ ਕਹਿੰਦੇ ਪੈਸੇ ਜਮ੍ਹਾਂ ਕਰਾਓ।
ਔਰ ਦੂਜੀ ਗੱਲ, ਉਦੋਂ ਤੱਕ ਬੰਦਾ ਐਡਮਿਟ ਨਹੀਂ ਕੀਤਾ ਜਦੋਂ ਤੱਕ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਹੈਗੇ। ਜਦੋਂ ਸਾਰਾ ਪਿੰਡ ਉੱਥੇ ਖੜਾ ਹੈ, ਐਡਮਿਟ ਕਿਉਂ ਨਹੀਂ ਕਰ ਰਹੇ ਵੀ?
ਗਰੀਬ ਗਰੀਬ ਪਰਿਵਾਰ, ਗ੍ਰੇਸ਼ੀਅਨ ਹੋਸਪਿਟਲ ਹੈ,
ਅੱਧਾ ਪੌਣਾ ਘੰਟਾ ਉਹ ਐਡਮਿਟ ਨਹੀਂ ਕੀਤਾ ਉਹਨਾਂ ਨੇ।
ਕਿੰਨੇ ਪੈਸੇ
ਗਰੀਬ ਗਰੀਬ ਪਰਿਵਾਰ ਹੈ ਸਾਰਾ।
ਪਿੰਡ ਦਾ
ਮੰਗਿਆ ਸੀਗਾ
ਇਹ ਮੁੰਡਿਆਂ
50,000 ਰੁਪਏ ਮੰਗਿਆ ਜੀ ਐਡਮਿਟ ਕਰਨ ਲਈ।
ਕਿ ਅਸੀਂ 25 30 ਤੇ ਲਿਆਏ ਵੀ ਤੁਸੀਂ ਇਲਾਜ ਸ਼ੁਰੂ ਕਰੋ।
ਤੁਸੀਂ ਇਲਾਜ
ਨੇ ਰਲ ਮਿਲ ਕੇ ਪੈਸੇ ਇਕੱਠੇ ਕਰਕੇ ਦਿੱਤੇ ਤਾਂ ਇਲਾਜ
ਨਾ ਇਲਾਜ ਸ਼ੁਰੂ ਕੀਤਾ, ਨਹੀਂ ਅੱਧਾ ਪੌਣਾ ਘੰਟਾ ਉਹਨਾਂ ਨੇ ਇਲਾਜ ਹੀ ਨਹੀਂ ਕਰਿਆ, ਉਹਨੂੰ ਫੜਿਆ ਹੀ ਨਹੀਂ।
ਪਹਿਲਾਂ ਇਹ ਮੁੰਡੇ ਕਰਦੇ ਕੀ ਸੀ ਆਪਣੇ ਜਿਹੜੇ ਨੌਜਵਾਨ ਜਿਨ੍ਹਾਂ ਦੇ ਹਮਲਾ ਕੀਤਾ?
ਸ਼ੁਰੂ ਕੀਤਾ। ਨਾਰਮਲ
ਦੇਖੋ ਜੀ,
ਜਵਾਕ ਨਹੀਂ, ਇਹ ਤਾਂ 17 18 ਸਾਲ ਦਾ ਮੁੰਡਾ ਸੀ ਜਿਹੜੇ ਦੋਏ ਹੋਏ ਨੇ।
ਸਫਾਈ ਦਾ ਕੰਮ ਕਰਦੇ ਆ, ਮਾੜਾ ਮੋਟਾ ਕਿਤੇ ਹੋਰ ਕਰ ਲਿਆ, ਪੜ੍ਹਾਈ ਵੀ ਕਰਦੇ ਆ ਨਾਲ ਦੀ ਨਾਲ। ਗਰੀਬ ਪਰਿਵਾਰ ਤੋਂ ਪਰਿਵਾਰ ਹੈ ਇਹ। ਅਤੇ ਅਸੀਂ ਜ਼ੋਰ ਲਾ ਲਿਆ, ਉਹਨਾਂ ਨੇ ਇੱਕ ਵੀ ਪੈਸਾ ਘੱਟ ਨਹੀਂ ਕਰਿਆ, ਠੀਕ ਹੈ। ਅਸੀਂ ਕਹਿ ਲਿਆ, ਉਹ ਕਹਿੰਦੇ ਸਾਡਾ ਇੱਕ ਦਿਨ ਦਾ ਹੀ ਖਰਚਾ 60-70 ਹਜ਼ਾਰ ਰੁਪਈਏ ਦਾ ਹੈ।
ਇਹ ਗਰੀਬ ਕਿੱਥੇ ਦੇ
ਨੋਰਮਲੀ ਇੱਕ ਦਿਨ ਦਾ 60-70 ਹਜ਼ਾਰ ਦਾ ਖਰਚਾ ਹੈ।
ਝਾੜੂ ਪੋਚਾ ਕਰਕੇ
ਅਸੀਂ ਉਹਨਾਂ ਨੂੰ ਕਿਹਾ ਰੈਫਰ ਕਰ ਦਿਓ ਸਾਨੂੰ, PGI refer ਕਰ ਦਿਓ। ਉਹ ਕਹਿੰਦੇ ਅਸੀਂ ਰੈਫਰ ਵੀ ਨਹੀਂ ਕਰਨਾ, ਕਿਉਂਕਿ ਸਾਡੇ ਕੋਲ ਸਾਰਾ ਕੁਝ ਹੈਗਾ, ਅਸੀਂ ਰੈਫਰ ਵੀ ਨਹੀਂ ਕਰਨਾ।
ਅੱਛਾ, ਹੁਣ ਜਾਮ ਲਾ ਕੇ ਤੁਸੀਂ ਬੈਠੇ ਹੋ, ਪਰਿਵਾਰ ਦੀ ਕੀ ਮੰਗ ਹੈ ਕਿ ਅਰੈਸਟ ਉਹਨਾਂ ਦੀ ਅਜੇ ਤੱਕ ਹੋ ਨਹੀਂ ਪਾਈਗੀ ਕਿਸੇ ਵੀ ਤਰ੍ਹਾਂ, ਕੋਈ ਫੜੇ ਨਹੀਂ ਗਏ ਬੰਦੇ?
ਦੇਖੋ, ਸਾਰਿਆਂ ਦੀ ਇੱਕੋ ਮੰਗ ਹੈ, ਇਕੱਠੀ ਜੋ ਵੀ ਹੈ, ਸਾਰਿਆਂ ਦਾ ਇਕੱਠਾ ਡਿਸੀਜਨ ਹੈ, ਕਿਉਂਕਿ
ਮੁਲਜ਼ਮ ਫੜੇ ਜਾਣ, ਬਈਏ ਪਿੰਡ ਚੋਂ ਕੱਢੇ ਜਾਣ, ਬਸ ਸਾਡੀ ਇਹ ਡਿਮਾਂਡ ਹੈ, ਬਸ ਦੋ ਡਿਮਾਂਡਾਂ ਸਾਡੀਆਂ।
ਜਦੋਂ ਤੱਕ ਪ੍ਰਵਾਸੀਆਂ ਦਾ ਕੋਈ ਹੱਲ ਨਹੀਂ ਹੁੰਦਾ, ਅਸੀਂ ਉਰੇ ਤੋਂ ਨਹੀਂ
ਅਸੀਂ
ਸਾਡੀ ਇਹ ਡਿਮਾਂਡ ਹੈ,
ਹਿੱਲਾਂਗੇ।
ਹਿਲਦੇ ਨਹੀਂ।
ਸਾਨੂੰ ਹੋਰ ਕੁਝ
ਜਦੋਂ ਤੱਕ ਪ੍ਰਵਾਸੀਆਂ ਦਾ ਹੱਲ ਨਹੀਂ ਕਰਦੇ,
ਪ੍ਰਵਾਸੀਆਂ ਦਾ ਹੱਲ ਕਰ ਦਿਓ। ਦੇਖੋ, ਉਹ ਫੜ ਲੋਗੇ ਤੁਸੀਂ ਉਹਨਾਂ ਨੂੰ, ਕਾਤਲਾਂ ਨੂੰ ਫੜ ਲੋਗੇ, ਜੇਲ੍ਹ ਕਰ ਦੋਗੇ, ਜ਼ਮਾਨਤ ਤੇ ਆ ਜਾਓਗੇ, 10 ਸਾਲ ਬਾਅਦ ਫਿਰ ਆ ਜਾਓਗੇ, ਫਿਰ ਉਹ ਆ ਕੇ ਕਿਸੇ ਨੂੰ ਠੋਕੂਗੇ।
ਫਿਰ ਉਹ ਤਾਂ ਉਹੀ ਗੁੰਡਾਗਰਦੀ ਕਰਨੀ ਹੈ ਉਹਨਾਂ ਨੇ।
ਇਹ ਸਰਕਲ ਚੱਲਦਾ ਰਹਿੰਦਾ, ਇਹ ਸਰਕਾਰ ਨੂੰ ਨਹੀਂ ਦਿਖਦਾ ਇਹ ਵੀ
ਗੱਲ ਇਹ ਹੈ,
ਤੁਸੀਂ ਇਸੇ ਪਿੰਡ ਦੇ ਹੀ ਹੋ?
ਕਿ ਇਹ ਸਰਕਾਰ ਕਿੰਨਾ।
ਹਾਂਜੀ ਵੀਰ, ਪਿੰਡ ਕੁੰਬੜਾ ਸਾਡਾ।
ਹਾਂਜੀ,
ਘੁੰਮਣਾ ਨੇ ਕੀ ਜਿੱਥੇ ਉਹ ਰਹਿ ਰਹੇ ਸੀਗੇ, ਕੋਈ ਤੁਸੀਂ ਚੈੱਕ ਕੀਤਾ, ਕੋਈ ਵੈਰੀਫਿਕੇਸ਼ਨ ਵਗੈਰਾ ਕੁਝ ਹੈਗਾ ਸੀ ਉਹਨਾਂ ਦੇ ਕੋਲੇ ਜਾਂ ਕੋਈ ਜਿੱਥੇ ਰਹਿ ਰਹੇ ਸੀਗੇ ਉਹ ਲੋਕ?
ਵੈਰੀਫਿਕੇਸ਼ਨ ਨੂੰ ਤੁਸੀਂ ਕਰੋਗੇ ਕੀ? ਪੰਜਾਬ ਦਾ ਆਧਾਰ ਕਾਰਡ, ਪੰਜਾਬ ਦਾ ਵੋਟਰ ਕਾਰਡ, ਪੰਜਾਬ ਨੰਬਰ ਦੇ ਮੋਟਰਸਾਈਕਲ ਲਈ ਫਿਰਦੇ ਆ, ਵੈਰੀਫਿਕੇਸ਼ਨ ਕਿੱਥੋਂ ਦੀ ਕਰੋਗੇ?
ਸਭ ਕੁਝ ਤਾਂ ਪੰਜਾਬ ਦਾ। ਭਾਜੀ ਤੁਸੀਂ ਹਿਮਾਚਲ ਜਾਂ ਕਿਤੇ ਵੀ ਵਗ ਜਾਓ, ਆਪਾਂ ਟੈਕਸ ਦੇ ਬਿਨਾਂ ਅੰਦਰ ਨਹੀਂ ਵੜ ਸਕਦੇ। ਇਹ ਸਾਲੇ ਇੱਥੇ ਬਿਨਾਂ ਉਹ ਤੋਂ ਵੜੇ ਫਿਰਦੇ ਨੇ। ਆਧਾਰ ਕਾਰਡ ਇਹਨਾਂ ਦੇ, ਸਭ ਕੁਝ, ਜ਼ਮੀਨਾਂ ਇਹਨਾਂ ਨੇ ਖਰੀਦ ਲਈਆਂ, ਸਾਡੇ ਨੂੰ ਗੱਡੀਆਂ ਇਹ ਲਈ ਫਿਰਦੇ ਨੇ। ਅਸੀਂ ਉਹ ਦੇ ਰਹੇ ਹਾਂ ਇਹਨਾਂ ਨੂੰ, ਕਿਉਂ ਦੇ ਰਹੇ ਹਾਂ?
ਕਦੇ ਕਦੇ ਕਿਸੇ ਸੀਨੀਅਰ ਅਫਸਰ ਨੂੰ ਜਦੋਂ ਪੁੱਛੀਦਾ ਹੈ ਵੀ ਇਹ ਇੱਥੋਂ ਕਿਉਂ ਨਹੀਂ ਕੱਢ ਰਹੇ ਤੁਸੀਂ ਇਹਨੂੰ ਕਿਉਂ ਨਹੀਂ, ਉਹ ਸਾਨੂੰ ਜਵਾਬ ਦਿੰਦੇ ਆ ਕਿ ਤੁਹਾਡੇ ਕੈਨੇਡਾ ਗਏ ਹੋਏ ਆ, ਅਮਰੀਕਾ ਗਏ ਹੋਏ, ਉਹਨਾਂ ਨੂੰ ਕੱਢੋ।
ਉਹ ਸਾਲਾ ਭਈਏ ਨੂੰ ਪੁੱਛ ਕੇ ਸਾਨੂੰ ਅੰਦਰ ਵੜਨਾ ਪੈਂਦਾ ਕਿਤੇ ਅਫਸਰ ਕੋਲ।
ਤੁਹਾਨੂੰ ਇਹ ਨਹੀਂ ਦਿਖਦਾ ਵੀ ਹਿਮਾਚਲ ਸਟੇਟ ਨੇ ਕੀ ਕਾਨੂੰਨ ਬਣਾਏ ਹੋਏ, ਇਹ ਨਹੀਂ ਦਿਖਦੇ ਉਹਨਾਂ ਨੂੰ?
ਸਾਡੇ ਇਹ ਹੈ ਵੀ ਜੇ ਤਾਂ ਪ੍ਰਵਾਸੀਆਂ ਦੇ ਹੱਲ ਇੱਕ ਜੇ ਤਾਂ ਕੋਈ ਭਾਜੀ ਜੇ ਤਾਂ ਕੋਈ ਪੁਲਿਸ ਹੱਲ ਕਰ ਰਹੀ ਹੈ ਦੋ ਅੱਜ ਕੱਲ੍ਹ ਦੇ ਵਿੱਚ, ਠੀਕ ਹੈ, ਨਹੀਂ ਪੁਲਿਸ ਸਾਡੇ ਪਿੰਡ ਆ ਕੇ ਵੜੇ ਨਾ, ਅਸੀਂ ਭਈਆਂ ਨੂੰ
ਮਾਨ ਸਾਹਿਬ ਨੂੰ ਨਹੀਂ, ਜੇ ਵੋਟਾਂ ਦਾ ਟਾਈਮ ਹੁੰਦਾ ਉਰੇ ਲਾਈਨਾਂ ਲੱਗ ਜਾਣੀਆਂ ਤੀਆਂ।
ਸਾਡੇ ਪਿੰਡ ਅਸੀਂ ਬਈਆਂ ਨੂੰ ਕੁੱਟ-ਕੁੱਟ ਕੇ ਅਸੀਂ ਕੱਢਣੇ ਬਾਹਰ ਬਈਏ, ਠੀਕ ਹੈ ਜੀ।
ਜੋ ਸਾਡਾ ਕੋਈ ਹੱਲ ਹੋਊਗਾ ਅਸੀਂ ਕਰਾਂਗੇ। ਜੇ ਤਾਂ ਉਹ ਕੱਢਦੇ ਨੇ ਠੀਕ ਹੈ, ਸਾਨੂੰ ਬੰਦੇ ਲੱਭ ਕੇ ਦਿੰਦੇ ਨੇ ਠੀਕ ਹੈ, ਨਹੀਂ ਅਸੀਂ ਆਪਣੀ ਮਰਜ਼ੀ ਨਾਲ ਹੱਲ
ਸਾਡੇ ਦੋਏ ਮੁੱਦੇ ਆ, ਬਈਏ ਬਾਹਰ ਚਾਹੀਦੇ ਆ ਤੇ ਮੁਲਜ਼ਮ ਸਾਨੂੰ ਫੜੇ ਵੇ ਚਾਹੀਦੇ ਆ।
ਪ੍ਰਸ਼ਾਸਨ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ, ਮੋਹਾਲੀ ਦੇ 6-7 ਪਿੰਡ ਹੈ, ਆਪਣਾ ਜਗਤਪੁਰਾ ਜਿੱਥੇ ਹੋਇਆ ਸੀਗਾ, ਮੋਲੀ, ਸਵਾਣਾ, ਕੁੰਬੜਾ, ਸਾਈ ਮਾਜਰਾ, ਬਲੌਂਗੀ ਦੇਖ ਲਓ, ਬਲੌਂਗੀ ਦਾ ਇੰਨਾ ਬੁਰਾ ਹਾਲ ਹੋਇਆ ਪਿਆ।
ਕਰਾਂਗੇ। ਬੁਰਾ ਹਾਲ ਹੈ, ਤੁਸੀਂ ਲੰਘ ਨਹੀਂ ਸਕਦੇ ਇਕੱਲਾ।
ਇਹ ਪ੍ਰਸ਼ਾਸਨ ਨੂੰ ਵੀ ਪਤਾ ਵੀ ਇੱਥੇ ਭਈਆ ਹੈ, ਜਿੰਨੇ ਵੀ ਡਕੈਤ ਹੈ, ਚੋਰ ਹੈ, ਕਾਤਿਲ ਹੈ, ਇੱਥੇ ਰਹਿੰਦੇ ਹੈ। ਇਹਨਾਂ ਨੂੰ ਚਾਹੀਦਾ ਕੋਈ ਕਾਨੂੰਨ ਬਣਾਵੇ, ਕੋਈ ਰੂਲ ਰੈਗੂਲੇਸ਼ਨ ਬਣਾਓ, ਇਹਨਾਂ ਨੂੰ ਫਿੱਟ ਕਰੋ ਉੱਥੇ ਤੇ।
ਗੱਲ ਇਹ ਹੈ ਵੀ ਹੁਣ ਸਾਰੇ ਅਫਸਰ ਇੱਥੇ ਆ ਕੇ ਮੁੜ ਗਏ, ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਭਈਆਂ ਬਾਰੇ ਕੋਈ ਗੱਲ ਨਹੀਂ ਹੋਈ ਹੈਗੀ।
ਇਹ
ਅਸੀਂ ਇੰਨਾ ਕਿਹਾ ਵੀ ਸਾਨੂੰ ਕੋਈ ਅਥਾਰਟੀ ਦਿੱਤੀ ਜਾਵੇ ਜਿਸ ਖਿਲਾਫ ਅਸੀਂ ਬਈਆਂ 'ਤੇ ਕਾਰਵਾਈ ਕਰ ਸਕਾਂ, ਪਰ ਇਹਨਾਂ ਨੇ ਸਾਨੂੰ ਸਿਰਫ ਇਹ ਚੁੱਪ ਕਰਾਤਾ, ਇਦਾਂ ਨਹੀਂ ਹੋਣਾ ਗਾ, ਕੁਛ ਨਹੀਂ ਹੋਣਾ ਕਹਿੰਦੇ।
ਗੱਲ ਇਹ ਹੈ ਭਈਆਂ ਤੇ ਕਾਰਵਾਈ ਕਰੋ, ਗੱਲ ਇਹ ਹੈ ਕਰਦੇ ਕਿਉਂ ਨਹੀਂ? ਜਾਂ ਫਿਰ ਜੇ ਕੱਲ੍ਹ ਨੂੰ ਅਸੀਂ ਭਈਆਂ ਤੇ ਕੋਈ ਐਕਸ਼ਨ ਲੈਣੇ ਨਾ, ਸਾਨੂੰ ਮਿੰਟ 'ਚ ਆ ਕੇ ਚੱਕ ਲੈਣਾ, ਅਸੀਂ ਤਾਂ ਮਿੰਟ 'ਚ ਲੱਭ ਜਾਣਾ, ਸਾਡਾ ਘਰ ਪਤਾ, ਸਾਡਾ ਪਤਾ ਪਤਾ, ਇਹਨਾਂ ਦੇ ਕਿਉਂ ਨਹੀਂ ਪਤੇ ਹੈਗੇ?
ਸਾਡੇ ਮੁੰਡੇ ਮਾਰਤੇ, ਇਹਨਾਂ ਨੂੰ ਕੋਈ ਫਿਕਰ ਨਹੀਂ ਹੈ।
ਹਾਂਜੀ।
ਤਾਂ ਦੋ ਨੌਜਵਾਨਾਂ ਦੇ ਉੱਪਰ ਪ੍ਰਵਾਸੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਇੱਕ ਦੀ ਮੌਤ ਹੋ ਗਈ ਹੈ, ਦੂਸਰਾ ਵੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਦੱਸਿਆ ਜਾ ਰਿਹਾ ਕਿ ਦੂਸਰੇ ਦੀ ਵੀ ਸਿਚੁਏਸ਼ਨ ਬਹੁਤ ਕ੍ਰਿਟੀਕਲ ਹੈ, ਪਰ ਲੋਕ ਇਹ ਕਹਿ ਰਹੇ ਕਿ ਅਜੇ ਤੱਕ ਕਿਸੇ ਵੀ ਤਰ੍ਹਾਂ ਗ੍ਰਿਫਤਾਰੀ ਨਹੀਂ ਹੋਈ, ਗ੍ਰਿਫਤਾਰੀ ਹੋਵੇ ਉਹਨਾਂ ਦੀ ਔਰ ਨਾਲ ਹੀ ਪ੍ਰਵਾਸੀਆਂ ਦੇ ਮਸਲੇ ਤੇ ਕੋਈ ਸਰਕਾਰ ਜ਼ਰੂਰ ਸਖਤ ਸਟੈਂਡ ਲਵੇ ਤਾਂ ਕਿ ਇਹ ਜਿਹੜਾ ਮਸਲਾ ਹੈ, ਕ੍ਰਾਈਮ ਵੱਧ ਰਿਹਾ, ਇਸ ਦੇ ਉੱਪਰ ਕੰਟਰੋਲ ਕੀਤਾ ਜਾ ਸਕੇ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro Punjab TV, Mohali.